ਜਿੱਦਾਂ ਅਸੀਂ ਐਂਟਰ ਕਰੇ ਤਾਂ ਮੇਰੇ ਕੋਲ ਪੜੋਸੀ ਨੇ ਮੇਰੇ, ਜਿਨ੍ਹਾਂ ਦੀ ਕੋਠੀ ਪਹਿਲਾਂ ਹੀ ਬਣੀ ਹੋਈ ਸੀਗੀ, ਉਹ ਲੈਂਡ ਓਨਰ ਕਹਿੰਦੇ ਵੀ ਮੈਂ ਇੱਥੇ ਦਾ ਲੈਂਡ ਓਨਰ ਹੈ, ਵੀ ਭਾਈ ਇਹ ਜਗ੍ਹਾ ਤੁਹਾਡੀ ਨਹੀਂ ਹੈ, ਇਹ ਜਗ੍ਹਾ ਮੇਰੀ ਹੈ।
ਗਿਲਕੋ ਵਾਲੇ ਕਰੋੜਾਂ ਦੀ ਜਗ੍ਹਾ ਵੇਚਦੇ ਨੇ ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਕੋਈ ਹੋਰ ਆਪਣਾ ਹੱਕ ਜਮਾ ਲੈਂਦਾ ਹੈ।
ਮੈਂਨੇ ਕਹਾ, ਅਸੀਂ ਕਿਹਾ ਵੀ ਅਸੀਂ ਤਾਂ ਇਹ ਜਗ੍ਹਾ ਗਿੱਲ ਤੋਂ ਲਿੱਤੀ ਹੈਗੀ ਆ, ਵੀ ਅਸੀਂ ਤਾਂ ਸਾਨੂੰ ਕੀ ਪਤਾ। ਫਿਰ ਗਿੱਲ ਸਾਹਿਬ ਨੂੰ ਬੁਲਾਇਆ ਗਿਆ। ਗਿੱਲ ਸਾਹਿਬ ਮੈਨੂੰ ਕਹਿੰਦੇ ਨਰੇਸ਼ ਜੀ, ਆ ਥੋੜ੍ਹਾ ਜਿਹਾ ਨਾ ਇੱਕ ਬਹੁਤ ਬੜੀ ਗਲਤੀ ਹੋ ਗਈ ਆ ਸਾਡੇ ਤੋਂ, ਤੇ ਪਲਾਟ ਨੰਬਰ ਦੇ ਨਾਲ 441 ਨੰਬਰ ਹੈ, ਉਹਦੇ ਨਾਲ ਰਜਿਸਟਰੀ ਹੋਈ ਵੀ ਆਹ ਕਿਵੇਂ ਹੋ ਸਕਦਾ? ਤੇ ਗਿੱਲ ਸਾਹਿਬ ਵੀ ਮੰਨਦੇ ਵੀ ਮੇਰੇ ਤੋਂ ਗਲਤੀ ਹੋਈ ਹੈ। ਇਹ ਗਲਤੀ ਹੋਈ ਤਾਂ ਇਹਦਾ ਭੁਗਤਾਨ ਕੌਣ ਕਰੇਗਾ? ਅਸੀਂ ਥੋੜ੍ਹੇ ਕਰਾਂਗੇ। ਇਹ ਵੀ ਇੱਕ ਬੰਦਾ 5 ਸਾਲ ਦੇ ਵਿੱਚ ਇੱਕ ਡੀਸੀ ਕੋਲ ਪਹੁੰਚਿਆ ਤੇ ਡੀਸੀ ਦੇ ਰਾਜ ਦੇ ਵਿੱਚ ਇਹ ਐਡੀ ਵੱਡੀ ਗਲਤੀ, ਐਡਾ ਵੱਡਾ ਮਤਲਬ ਗੁਨਾਹ, ਕਿਸੇ ਬੰਦੇ ਨੇ ਚੀਟਿੰਗ ਕੀਤੀ ਔਰ ਐਡੇ ਵੱਡੇ ਬਿਲਡਰ ਨੇ, ਤੁਹਾਨੂੰ ਤਾਂ ਇੱਕਦਮ ਐਕਸ਼ਨ ਲੈਣਾ ਚਾਹੀਦਾ ਹੈਗਾ। ਦੇਖੋ ਜੀ, ਇਹ ਮੇਰੀ ਕੋਠੀ ਬਣੀ ਹੈ, ਮੇਰਾ ਗੇਟ 8 ਸਾਲ ਤੋਂ ਲੱਗਿਆ ਵਾ, ਇਹ ਗਿਲਕੋ ਨੇ ਸਾਰੀ ਬਾਉਂਡਰੀ ਬੰਦ ਕੀਤੀ ਹੋਈ ਹੈ 8 ਸਾਲ ਤੋਂ। ਤੇ ਉਹਦੇ ਵਿੱਚ ਉਹਦਾ ਫੋਨ ਆਂਦਾ ਜੀ ਮੈਂ ਇੱਥੋਂ ਨੂੰ ਰਸਤਾ ਕੱਢਣ ਲੱਗਿਆ। ਮੈਂ ਜਦੋਂ ਵਾਪਸ ਆਇਆ ਜੀ, ਇੱਥੋਂ ਮੇਰਾ ਗੇਟ ਸਾਰਾ ਪੱਟ ਲਿੱਤਾ ਗਿਆ, ਇਹ ਗੇਟ ਪੱਟ ਕੇ ਲੈ ਗਿਆ। ਇਹ ਰਸਤਾ ਨਹੀਂ ਹੈ, ਪੁੱਡਾ ਅਪਰੂਵਡ ਹੈ ਸਾਰਾ ਮੇਰਾ, ਇਹਦੇ ਵਿੱਚ ਨਕਸ਼ੇ ਵਿੱਚ ਹੈ ਜੀ, ਇਹ ਪੁੱਡਾ ਅਪਰੂਵਡ, ਇੱਥੋਂ ਰਸਤਾ ਬੰਦ ਹੈਗਾ ਹੈ। ਪਰ ਐਮਸੀ ਕੋਈ ਕਾਰਵਾਈ ਨਹੀਂ ਕਰ ਰਹੀ, ਕਿਉਂਕਿ ਉਹਨਾਂ ਨੂੰ ਪਤਾ ਹੈ, ਉਹਦਾ ਬੜਾ ਚੰਗਾ ਕਹਿਣਾ, ਕਹਿੰਦਾ ਤੁਸੀਂ ਕੁਝ ਨਹੀਂ ਕਰ ਸਕਦੇ, ਐਮਸੀ ਮੇਰੀ ਹੈ, ਮੈਡਮ ਮੇਰੀ ਹੈ, ਸਰਕਾਰ ਮੇਰੀ ਹੈ।
ਲੋਕ ਆਪਣਾ ਸੁਪਨਿਆਂ ਦਾ ਘਰ ਬਣਾਉਣ ਦਾ ਸੋਚਦੇ ਨੇ, ਪੂਰੀ ਜ਼ਿੰਦਗੀ ਮਿਹਨਤਾਂ ਕਰਦੇ ਨੇ, ਮਿਹਨਤਾਂ ਕਰਕੇ ਪੈਸਾ ਕਮਾਉਂਦੇ ਨੇ ਤੇ ਪੈਸਾ ਕਮਾ ਕੇ ਆਪਣਾ ਸੁਪਨਿਆਂ ਦਾ ਘਰ ਬਣਾਉਂਦੇ ਨੇ। ਸੋਚੋ ਜਦ ਉਹੀ ਸੁਪਨਿਆਂ ਦੇ ਘਰ ਦੇ ਉੱਤੇ ਕੋਈ ਹੋਰ ਆਪਣਾ ਹੱਕ ਜਤਾ ਦੇਵੇ ਤਾਂ ਕੀ ਮਹਿਸੂਸ ਹੁੰਦਾ ਹੋਵੇਗਾ। ਮੇਰੇ ਮਗਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਆਲੀਸ਼ਾਨ ਕੋਠੀ ਜਿਹਨੂੰ ਕਿ ਬਲਿਸ ਵਿਲਾ ਕਿਹਾ ਜਾਂਦਾ ਹੈ, ਪਰਿਵਾਰ ਦੇ ਵੱਲੋਂ ਇਹ ਕੋਠੀ ਤਿਆਰ ਕੀਤੀ ਗਈ, ਪਰ ਜਦ ਕੋਠੀ ਤਿਆਰ ਹੋ ਜਾਂਦੀ ਹੈ ਇਹਨਾਂ ਨੂੰ ਜਗ੍ਹਾ ਵੀ ਵੇਚ ਦਿੱਤੀ ਜਾਂਦੀ ਹੈ। ਜਗ੍ਹਾ ਜਿਹੜੀ ਵੇਚੀ ਜਾਂਦੀ ਹੈ ਕੋਈ ਆਮ ਨਹੀਂ ਬਲਕਿ ਗਿਲਕੋ ਵਾਲਿਆਂ ਦੇ ਵੱਲੋਂ ਜਗ੍ਹਾ ਵੇਚੀ ਜਾਂਦੀ ਹੈ। ਗਿਲਕੋ ਵਾਲੇ ਕਰੋੜਾਂ ਦੀ ਜਗ੍ਹਾ ਵੇਚਦੇ ਨੇ ਤਾਂ ਉਸ ਤੋਂ ਬਾਅਦ ਦੇ ਵਿੱਚ ਇਸ ਜਗ੍ਹਾ ਦੇ ਉੱਤੇ ਕੋਈ ਹੋਰ ਆਪਣਾ ਹੱਕ ਜਮਾ ਲੈਂਦਾ ਹੈ। ਮਕਾਨ ਦੇ ਮਾਲਕ ਵੀ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਪਹਿਲੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਇੱਕ ਆਲੀਸ਼ਾਨ ਕੋਠੀ ਬਣਾਈ ਗਈ ਪਹਿਲਾਂ, ਫਿਰ ਉਸ ਤੋਂ ਬਾਅਦ ਦੇ ਵਿੱਚ ਕੋਈ ਹੋਰ ਵਿਅਕਤੀ ਆਂਦਾ ਹੈ, ਆ ਕੇ ਇਹਨਾਂ ਨੂੰ ਕਹਿੰਦਾ ਇਹ ਘਰ ਤੁਹਾਡਾ ਨਹੀਂ ਬਲਕਿ ਸਾਡਾ ਹੈ। ਤਸਵੀਰਾਂ ਇਸ ਵਕਤ ਤੁਸੀਂ ਦੇਖ ਰਹੇ ਹੋ ਗਿਲਕੋ ਵੈਲੀ ਸੈਕਟਰ 127 ਦੀਆਂ। ਸਾਡੇ ਨਾਲ ਮਕਾਨ ਮਾਲਕ ਵੀ ਜੁੜੇ ਨੇ। ਸਰ, ਕੀ ਸਾਰੀ ਘਟਨਾ ਵਾਪਰੀ, ਕੀ ਹੋਇਆ ਜੋ ਕਿ ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਗਿਲਕੋ ਵਾਲਿਆਂ ਦੇ ਵੱਲੋਂ ਤੁਹਾਨੂੰ ਪਲਾਟ ਵੇਚਿਆ ਗਿਆ ਤੇ ਬਾਅਦ ਦੇ ਵਿੱਚ ਹੁਣ ਕੋਈ ਹੋਰ ਇੱਥੇ ਆ ਕੇ ਆਪਣਾ ਹੱਕ ਜਮਾ ਰਿਹਾ?
ਸਭ ਤੋਂ ਪਹਿਲਾਂ ਮੈਂ ਸ਼ੁਕਰੀਆ ਕਰਨਾ ਚਾਹੁੰਦਾ On Air ਦਾ, ਜਿਨ੍ਹਾਂ ਨੇ ਆ ਕੇ ਸਾਨੂੰ ਇਹ ਮੌਕਾ ਬਖਸ਼ਿਆ ਕਿ ਘੱਟੋ ਘੱਟ ਅਸੀਂ ਆਪਣੀ ਆਵਾਜ਼ ਨੂੰ ਅੱਗੇ ਪਹੁੰਚਾ ਸਕੀਏ। ਦੇਖੋ, ਮੈਂ ਇਹ ਕੋਠੀ 2014 ਚ ਲਈ ਸੀਗੀ, ਆਪਣਾ ਪਲਾਟ ਲਿਆ ਸੀਗਾ ਮਿਸਟਰ ਗਿੱਲ ਤੋਂ, ਮਤਲਬ ਇਹਨਾਂ ਤੋਂ ਅਸੀਂ ਗਿਲਕੋ ਤੋਂ ਪਲਾਟ ਲਿਆ ਸੀਗਾ। ਤੇ ਉਹ ਤੋਂ ਬਾਅਦ 2017 ਤੱਕ ਮੈਂ ਕੋਠੀ ਬਣਾਈ, 2.5 ਸਾਲ 'ਚ ਕੋਠੀ ਬਣਾਈ। ਜਦ ਅਸੀਂ ਕੋਠੀ ਬਣਾਈ ਤੇ ਕੋਠੀ ਬਣਦੇ ਹੀ ਜਿੱਦਾਂ ਅਸੀਂ ਐਂਟਰ ਕਰੇ ਤਾਂ ਮੇਰੇ ਕੋਲ ਪੜੋਸੀ ਨੇ ਮੇਰੇ, ਜਿਨ੍ਹਾਂ ਦੀ ਕੋਠੀ ਪਹਿਲਾਂ ਹੀ ਬਣੀ ਹੋਈ ਸੀਗੀ, ਉਹ ਲੈਂਡ ਓਨਰ ਕਹਿੰਦੇ ਵੀ ਮੈਂ ਇੱਥੇ ਦਾ ਲੈਂਡ ਓਨਰ ਹੈ, ਵੀ ਭਾਈ ਇਹ ਜਗ੍ਹਾ ਤੁਹਾਡੀ ਨਹੀਂ ਹੈ, ਇਹ ਜਗ੍ਹਾ ਮੇਰੀ ਹੈ। ਮੈंने ਕਹਾ, ਅਸੀਂ ਕਿਹਾ ਵੀ ਅਸੀਂ ਤਾਂ ਇਹ ਜਗ੍ਹਾ ਗਿੱਲ ਤੋਂ ਲਿੱਤੀ ਹੈਗੀ ਆ, ਵੀ ਅਸੀਂ ਤਾਂ ਸਾਨੂੰ ਕੀ ਪਤਾ। ਫਿਰ ਗਿੱਲ ਸਾਹਿਬ ਨੂੰ ਬੁਲਾਇਆ ਗਿਆ। ਗਿੱਲ ਸਾਹਿਬ ਮੈਨੂੰ ਕਹਿੰਦੇ ਨਰੇਸ਼ ਜੀ, ਆ ਥੋੜ੍ਹਾ ਜਿਹਾ ਨਾ ਇੱਕ ਬਹੁਤ ਬੜੀ ਗਲਤੀ ਹੋ ਗਈ ਆ ਸਾਡੇ ਤੋਂ, ਵੀ ਇਹਦਾ ਜਿਹੜਾ ਖਸਰਾ ਨੰਬਰ ਹੁੰਦਾ 65/12, ਉਹ ਗਲਤੀ ਨਾਲ ਸਾਡੀ ਰਜਿਸਟਰੀ 'ਚ ਨਹੀਂ ਚੜ੍ਹਿਆ ਹੋਇਆ। ਮੈंने ਕਿਹਾ, ਕਹਿੰਦਾ ਸਾਨੂੰ ਇਹਨਾਂ ਨਾਲ ਸੈਟਲ ਕਰ ਲੈਣ ਦਿਓ, ਅਸੀਂ ਮੈਟਰ ਸੈਟਲ ਕਰ ਲਾਂਗੇ। ਮੈਂ ਕਿਹਾ ਗੱਲ ਸੁਣੋ ਗਿੱਲ ਸਾਹਿਬ, ਇਹ ਪੁੱਡਾ ਅਪਰੂਵਡ ਕਲੋਨੀ ਹੈਗੀ ਹੈ ਤੇ ਪਲਾਟ ਨੰਬਰ ਦੇ ਨਾਲ 441 ਨੰਬਰ ਹੈ, ਉਹਦੇ ਨਾਲ ਰਜਿਸਟਰੀ ਹੋਈ ਵੀ, ਆਹ ਕਿਵੇਂ ਹੋ ਸਕਦਾ? ਉਹ ਕਹਿੰਦੇ ਬਸ ਥੋੜ੍ਹੀ ਜਿਹੀ ਗਲਤੀ ਹੋ ਗਈ, ਸਾਨੂੰ ਟਾਈਮ ਦਿਓ ਥੋੜ੍ਹਾ। ਅਸੀਂ ਉਹਨਾਂ ਨੂੰ ਬਾਹਲਾ ਟਾਈਮ ਦਿੱਤਾ ਸੀ ਕਿ ਚਲੋ 6 ਮਹੀਨੇ, 6 ਮਹੀਨੇ ਦੇ ਤੇ ਸਾਲ, 2 ਸਾਲ, 3 ਸਾਲ ਹੋ ਗਏ ਜੀ। 3 ਸਾਲ ਉਹਨਾਂ ਦੀ ਕੋਈ ਆਪਸ ਸੈਟਲਮੈਂਟ ਨਹੀਂ ਹੋਈ। ਅਸੀਂ ਅੰਦਰੋਂ ਅੰਦਰ ਬੜੇ ਪਰੇਸ਼ਾਨ ਰਹਿੰਦੇ ਆ ਕਿ ਭਾਈ ਅਸੀਂ ਇੰਨਾ ਇੱਕ ਆਮ ਬੰਦਾ, ਦੇਖੋ ਜੀ ਦੋ ਬੱਚੇ ਨੇ ਮੇਰੇ, ਵਾਈਫ ਹੈ, ਅਸੀਂ ਮਤਲਬ ਕਿ ਇੰਨੀ ਆਪਣੀ ਜਮ੍ਹਾਂ ਪੂੰਜੀ ਜਮ੍ਹਾਂ ਕਰਕੇ ਇੱਥੇ ਲਾਈ ਨਹੀਂ, ਸਾਰੀ ਸਾਰੀ ਇੱਥੇ ਲਾ ਦਿੱਤੀ ਹੈਗੀ ਆ, ਤੇ ਸਾਨੂੰ ਇਹ ਸੁਣਨੇ ਨੂੰ ਮਿਲੇਗਾ, ਸਾਨੂੰ ਤਾਂ ਨੀਂਦ ਨਹੀਂ ਆਉਂਦੀ।
ਤੇ ਗਿਲਕੋ ਵਾਲੇ ਗਿੱਲ ਸਾਹਿਬ ਦੇ ਨਾਲ ਤੁਹਾਡੀ ਗੱਲ ਹੋਈ? ਕਿਉਂਕਿ ਤੁਸੀਂ ਦੱਸ ਰਹੇ ਹੋ ਗਿਲਕੋ ਵਾਲੇ ਦੇ ਜਿਹੜੇ ਓਨਰ ਨੇ ਗਿੱਲ ਸਾਹਿਬ, ਉਹਨਾਂ ਦੇ ਵੱਲੋਂ ਤੁਹਾਡੇ ਨਾਲ ਕੀ ਕਮਿਟਮੈਂਟ ਕੀਤੀ ਗਈ ਸੀ?
ਦੇਖੋ ਗਿੱਲ
ਵੇਚਣ ਤੋਂ ਪਹਿਲੇ?
ਵੇਚਣ ਤੋਂ ਪਹਿਲੇ ਕਮਿਟਮੈਂਟ ਤਾਂ ਦੇਖੋ ਬੜਾ ਕਲੀਅਰ ਹੁੰਦਾ, ਐਗਰੀਮੈਂਟ 'ਚ ਲਿਖਿਆ ਹੁੰਦਾ ਵੀ ਕੋਈ ਵੀ ਇਹਦੀ ਕੱਲ੍ਹ ਨੂੰ ਕੋਈ ਗੱਲਬਾਤ ਹੁੰਦੀ ਹੈਗੀ, ਉਹ ਰਜਿਸਟਰੀ ਦੇ ਵਿੱਚ ਸਾਡੇ ਕੋਲ ਹੈਗੀ, ਉਹਦੇ ਵਿੱਚ ਲਿਖਿਆ ਵੀ ਉਹਦੇ ਜ਼ਿੰਮੇਵਾਰ ਮੈਂ ਹੋਵਾਂਗਾ। ਤੇ ਉਹ ਤੋਂ ਬਾਅਦ ਵੀ ਜਦ ਮੇਰਾ ਇੱਦਾਂ ਦਾ ਕੋਈ ਹੋਇਆ ਤਾਂ ਮੈਂ ਇੱਕ ਲੈਟਰ ਪਾਇਆ, ਨੋਟਿਸ ਪਾਇਆ ਕਿ ਮੇਰੇ ਨਾਲ ਇਹ ਵਧੀਕੀ ਹੋਈ, ਤਾਂ ਉਹਨਾਂ ਦਾ ਇੱਕ ਮੈਨੂੰ ਉਹਨਾਂ ਦੇ ਵਕੀਲ ਵੱਲੋਂ ਆ ਗਿਆ ਕਿ ਤੁਸੀਂ ਘਬਰਾਉਣਾ ਨਹੀਂ ਹੈ, ਇਹ ਜ਼ਿੰਮੇਵਾਰੀ ਸਾਡੀ ਹੈ, ਤੁਸੀਂ ਕੋਈ ਲੀਗਲ ਕਾਰਵਾਈ ਨਹੀਂ ਕਰਨੀ। ਇਹ ਮੈਨੂੰ ਉਹਨਾਂ ਦਾ ਪੂਰਾ ਇੱਕ ਮੇਰੇ ਪਾਸ ਡਾਕੂਮੈਂਟ ਪਿਆ ਹੈਗਾ, ਉਹਨਾਂ ਦਾ ਆਇਆ, ਤਾਂ ਕਰਕੇ ਅਸੀਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਹੋਲਡ ਕੀਤਾ, ਕਰੈਕਟ। ਉਹ ਤੋਂ ਬਾਅਦ ਜਦ ਦੇਖਿਆ 3 ਸਾਲ ਕੋਈ ਕਾਰਵਾਈ ਨਹੀਂ ਹੋਈ ਤਾਂ ਅਸੀਂ ਆਪਣੀ ਦਰਖਾਸਤ ਇੱਥੇ ਦਿੱਤੀ ਹੈ, ਪੁਲਿਸ ਦੇ ਵਿੱਚ ਦਿੱਤੀ ਹੈ। ਇਹ 8/1/2020 ਚ ਦਿੱਤੀ ਹੈ।
ਦਰਖਾਸਤ ਕਿਹੜੇ ਸੰਨ ਦੇ ਵਿੱਚ ਦਿੱਤੀ ਤੁਸੀਂ?
2020 ਚ ਦਿੱਤੀ ਹੈ ਜੀ। ਇਹਦਾ ਨੰਬਰ ਇਹ ਹੈ 136।
ਉਸ ਤੋਂ ਪਹਿਲੇ ਗਿੱਲ ਸਾਹਿਬ ਤੁਹਾਨੂੰ ਕਹਿੰਦੇ ਰਹੇ ਨੇ ਕਿ ਅਸੀਂ ਤੁਹਾਡਾ ਸੈਟਲਮੈਂਟ ਕਰਵਾ ਦਿੰਦੇ ਆ, ਜੋ
ਕੋਈ ਐਕਸ਼ਨ ਨਹੀਂ ਕਰਨਾ ਹੈ ਕਿ ਅਸੀਂ ਮਤਲਬ ਕੇਸ ਮਤਲਬ ਚੱਲ ਰਿਹਾ ਹੈ ਤਾਂ ਸਟੇ ਲੈ ਲਈ ਅਸੀਂ ਇਹਦੇ ਉੱਤੇ, ਵੀ ਤੁਹਾਨੂੰ ਕੁਝ ਵੀ ਕਰਨ ਦੀ ਲੋੜ ਨਹੀਂ, ਅਸੀਂ ਹੈ ਰਿਸਪੌਂਸੀਬਲ ਇਹਦੇ।
ਤੇ ਮਤਲਬ ਇਹ ਸੀਗਾ ਇਹਨਾਂ ਦਾ ਆਪਸ 'ਚ ਚੱਲ ਰਿਹਾ ਸੀਗਾ ਨਾ ਦੋਨਾਂ ਦਾ, ਲੈਂਡ ਓਨਰ ਦਾ ਤੇ ਉਹਦਾ, ਤੇ ਅਸੀਂ ਤਾਂ ਖਾਮਖਾਹ ਹੀ ਫਸ ਗਏ, ਅਸੀਂ ਤਾਂ ਵਿੱਚ ਫਸ ਗਏ। ਤੇ ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਗਿੱਲ ਦੀ ਉਹ ਇਮੇਜ ਚੰਗੀ ਹੈਗੀ ਹੈ, ਐ ਨਹੀਂ ਹੈਗਾ ਵੀ ਚਲੋ ਵੀ ਜੋ ਅਸੀਂ ਭਰੋਸਾ ਕਰਨਾ ਹੀ ਸੀਗਾ ਗਿਲਕੋ ਵੈਲੀ ਤੇ, ਤੇ ਅਸੀਂ ਕਰਿਆ, ਪਰ 3 ਸਾਲ 'ਚ ਕੋਈ ਰਿਜ਼ਲਟ ਨਹੀਂ ਮਿਲਿਆ। ਫਿਰ ਮੈਨੂੰ ਐਸਐਸਪੀ ਤੇ ਕੰਪਲੇਂਟ ਕਰਨੀ ਪੜੀ। ਉਹ ਤੋਂ ਬਾਅਦ ਅਸੀਂ ਪੁਲਿਸ ਦੇ, ਮੈਂ ਕਹਿੰਦਾ ਇੱਥੇ ਚੱਕਰ, ਐਸਐਸਪੀ ਸਾਹਿਬ ਕੋਲ ਮੈਂ ਬਹੁਤ ਚੱਕਰ ਲਾਏ ਜੀ, ਬਾਹਲੇ ਚੱਕਰ ਲਾਏ ਨੇ, 20-20 ਦੁਬਾਰਾ ਦਰਖਾਸਤਾਂ ਦਿੱਤੀਆਂ, ਬਾਹਰ ਰਿਕੁਐਸਟਾਂ ਕੀਤੀਆਂ, ਪਰ ਫਿਰ ਕੋਵਿਡ ਵੀ ਆ ਗਿਆ ਵਿੱਚ, ਪਰ ਗੱਲ ਕੋਈ ਨਹੀਂ ਬਣੀ। ਫਿਰ 2025 ਚ ਮੈਨੂੰ ਡੀਸੀ ਸਾਹਿਬ ਕੋਲ ਮੈਨੂੰ ਜਾਣ ਦਾ ਮੌਕਾ ਮਿਲਿਆ। ਮੈਂ ਕਿਹਾ ਡੀਸੀ ਸਾਹਿਬ ਨੂੰ ਦਰਖਾਸਤ ਲਾਈਏ। ਡੀਸੀ ਹਾਂ, 2025 ਜਨਵਰੀ, ਹਾਂ, ਇਸੇ ਸਾਲ ਵਿੱਚ ਜਨਵਰੀ ਦੇ ਵਿੱਚ ਮੈਂ ਤਿੰਨ ਵਾਰ ਡੀਸੀ ਸਾਹਿਬ ਨੂੰ ਮਿਲਿਆ। ਉਹ ਤੁਹਾਨੂੰ ਮੈਂ ਸਟੇਜ ਵਾਰ ਦੱਸਾਂਗਾ ਵੀ ਪਹਿਲੀ ਵਾਰ ਤਾਂ ਜਦ ਮੈਂ ਡੀਸੀ ਸਾਹਿਬ ਨੂੰ ਮਿਲਿਆ, ਮੈਂ ਖੁਦ ਬੜਾ ਹੈਰਾਨ ਹੋਇਆ ਕਿ ਮੈਂ ਡੀਸੀ ਸਾਹਿਬ ਨੂੰ ਮਿਲਿਆ, ਮੈਂ ਕਿਹਾ ਡੀਸੀ ਸਾਹਿਬ, ਇੱਦਾਂ ਦੀ ਗੱਲ ਹੈ ਕਿ ਮੇਰੇ ਨਾਲ ਇੰਨਾ ਧੋਖਾ ਹੋਇਆ, ਚੀਟਿੰਗ ਹੋਈ, ਫਰਾਡ, ਟਰਾਂਸਪੇਰੈਂਟ ਫਰਾਡ ਹੈ, ਵੀ ਇੱਕ ਬੜਾ ਸਿੱਧਾ ਜਿਹਾ ਫਰਾਡ ਹੈ, ਤੇ ਗਿੱਲ ਸਾਹਿਬ ਵੀ ਮੰਨਦੇ ਵੀ ਮੇਰੇ ਤੋਂ ਗਲਤੀ ਹੋਈ ਹੈ। ਇਹ ਗਲਤੀ ਹੋਈ ਤਾਂ ਇਹਦਾ ਭੁਗਤਾਨ ਕੌਣ ਕਰੇਗਾ? ਅਸੀਂ ਥੋੜ੍ਹੇ ਕਰਾਂਗੇ। ਤੇ ਮੈਂ ਕਿਹਾ ਵੀ ਇਹ ਦੇਖੋ ਜੀ, ਉਹ ਤਾਂ ਉਹ ਐਮਐਲਏ ਨੇ, ਉਹ ਵੱਡੇ ਇੱਕ ਬਿਲਡਰ ਨੇ, ਕੋਈ ਵੀ ਮੈਂ ਕਿਹਾ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਤੇ ਤੁਸੀਂ, ਤੇ ਡੀਸੀ ਸਾਹਿਬ ਮੈਨੂੰ ਕਹਿੰਦੇ ਫਿਰ ਤੁਸੀਂ ਸੈਟਲਮੈਂਟ ਕਰ ਲਓ ਗਿੱਲ ਨਾਲ। ਮੈਂ ਤਾਂ ਹਾਂ, ਡੀਸੀ ਦਾ ਕਹਿਣਾ।
ਡੀਸੀ ਦਾ ਕਹਿਣਾ ਹੈ। ਖਰੜ ਦੇ।
ਖਰੜ ਦੇ, ਨਹੀਂ, ਖਰੜ ਦੇ ਨਹੀਂ, ਆਪਣਾ ਮੋਹਾਲੀ ਜਾਂਦੇ।
ਮੋਹਾਲੀ ਦੇ ਐਸਐਸ, ਮੋਹਾਲੀ ਦੇ ਡੀਸੀ।
ਮੇਰੇ ਪੈਰਾਂ ਥੱਲੋਂ ਜ਼ਮੀਨ ਨਿਕਲੀ ਪਹਿਲਾਂ ਤਾਂ। ਫਿਰ ਮੈਂ ਕਿਹਾ ਜੀ ਤੁਸੀਂ ਤਾਂ ਇਹ ਉਹਨਾਂ ਦੀ ਪੈਰਵੀ ਕਰਨ ਲੱਗੇ ਉਲਟਾ, ਵੀ ਤੁਹਾਡੀ ਤਾਂ ਤੁਹਾਡੀ ਪੈਰਾਂ ਦੀ ਜ਼ਮੀਨ ਨਿਕਲੀ ਜਾਣੀ ਚਾਹੀਦੀ ਹੈ ਵੀ ਇੱਕ ਬੰਦਾ 5 ਸਾਲ ਦੇ ਵਿੱਚ ਇੱਕ ਡੀਸੀ ਕੋਲ ਪਹੁੰਚਿਆ ਤੇ ਡੀਸੀ ਦੇ ਰਾਜ ਦੇ ਵਿੱਚ ਇਹ ਐਡੀ ਵੱਡੀ ਗਲਤੀ, ਐਡਾ ਵੱਡਾ ਮਤਲਬ ਗੁਨਾਹ, ਕਿਸੇ ਬੰਦੇ ਨੇ ਚੀਟਿੰਗ ਕੀਤੀ ਔਰ ਐਡੇ ਵੱਡੇ ਬਿਲਡਰ ਨੇ, ਤੁਹਾਨੂੰ ਤਾਂ ਇੱਕਦਮ ਐਕਸ਼ਨ ਲੈਣਾ ਚਾਹੀਦਾ ਹੈਗਾ, ਕਿਉਂਕਿ ਡੀਸੀ ਦਾ ਇੱਕ ਐਕਸ਼ਨ 1000 ਕੇਸਾਂ ਨੂੰ ਖਤਮ ਕਰਦਾ ਹੈਗਾ। ਜੋ ਇੱਕ ਐਕਸ਼ਨ ਲਓਗੇ ਤਾਂ 1000 ਐਪਲੀਕੇਸ਼ਨ ਖਤਮ। ਤਾਂ ਹੀ ਇਹ ਕੇਸਾਂ ਦੇ ਕੇਸਾਂ ਲੱਗਦੇ, ਕਿਉਂਕਿ ਇਹਨਾਂ ਨੂੰ ਆਪਣੀ ਡਿਊਟੀਆਂ, ਰਿਸਪੌਂਸਿਬਿਲਟੀਆਂ ਦਾ ਕਿਸੇ ਨੂੰ ਨਹੀਂ ਪਤਾ, ਨੀਚੇ ਤੋਂ ਲੈ ਕੇ ਉੱਪਰ ਤੱਕ।
ਤੇ ਹੁਣ ਤੁਹਾਨੂੰ ਡੀਸੀ ਨੇ ਕੀ ਕਿਹਾ ਫਿਰ?
ਕੁਝ ਨਹੀਂ, ਫਿਰ ਕਹਿੰਦੇ ਅਸੀਂ ਉਹਨਾਂ ਨੇ ਇੱਕ ਕਾਰਵਾਈ ਪਾਤੀ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਮੈਂ ਕਾਰਵਾਈ ਪਾ ਦਿੰਦਾ, ਅੱਗੇ ਪਾ ਦਿੰਦੀ ਹਾਂ ਵੀ ਤੁਸੀਂ ਅੱਗੇ ਕੋਈ ਐਕਸ਼ਨ ਹੋਏਗਾ। ਦੇਖੋ ਜੀ, ਮੇਰਾ ਤਾਂ ਉੱਥੋਂ ਹੀ ਮਨ ਥੋੜ੍ਹਾ ਜਿਹਾ ਉਹ ਹੋ ਗਿਆ। ਮੈਂ ਇਮੀਡੀਏਟ ਆ ਕੇ ਮੈਂ ਕੇਸ ਪਾਇਆ ਇੱਥੇ 156 ਦੇ ਅਗੇਂਸਟ। ਮੈਂ ਲਾਇਰ ਨੂੰ ਕਿਹਾ ਵੀ ਮੈਂ ਉੱਪਰ ਦੇਖ ਚੁੱਕਿਆ, ਡੀਸੀ ਤੱਕ ਹੀ ਦੇਖ ਚੁੱਕਿਆ, ਜੇ ਉੱਥੇ ਉਹਨਾਂ ਦਾ ਰਿਸਪੌਂਸ ਇਹੋ ਜਿਹਾ ਹੋਇਆ ਤੇ ਕੰਮ ਤਾਂ ਕੁਝ ਨਹੀਂ ਹੋਣਗਾ।
ਤੇ ਮਿਸਟਰ ਗਿੱਲ ਨਾਲ ਗੱਲ ਹੋਈ ਤੁਹਾਡੀ ਇਹ ਹੁਣ ਨਹੀਂ ਹੋਈ?
ਪਹਿਲਾਂ ਬਹੁਤ ਗੱਲਾਂ ਹੋਈਆਂ ਜੀ, ਹੁਣ ਨਹੀਂ। ਦੇਖੋ ਤੇ 3 ਸਾਲਾਂ ਬਹੁਤ ਗੱਲਾਂ ਹੋਈਆਂ, ਬੜੀਆਂ ਮੀਟਿੰਗਾਂ ਹੋਈਆਂ, ਬੜਾ ਕੁਝ ਹੋਇਆ, ਪਰ ਬਾਅਦ ਦੇ ਵਿੱਚ ਕੁਝ ਨਹੀਂ ਹੋਇਆ। ਤੇ ਮੈਂ ਫਿਰ ਇੱਥੇ ਆ ਕੇ 156 ਕੇਸ ਪਾ ਦਿੱਤਾ ਕਿ FIR। ਮੈਂ ਹੁਣ ਜੱਜ ਉਹਨਾਂ ਨੂੰ ਕਿਹਾ, ਸਰਕਾਰ ਨੂੰ ਕਿਹਾ ਵੀ ਭਾਈ ਤੁਸੀਂ ਇਹਦੇ ਤੇ ਕੇਸ ਕਰੋ ਕਿ FIR ਕੀਤੀ ਜਾਵੇ। ਇੱਕ ਗੱਲ ਇਹ ਹੋ ਗਈ। ਹੁਣ ਦੂਜੀ ਗੱਲ ਕਿਆ ਹੋਈ, ਇੱਕ ਤਾਂ ਮੈਂ ਉਧਰੋਂ ਪਰੇਸ਼ਾਨ, ਦੂਜਾ ਇਹ ਲੈਂਡ ਓਨਰ, ਅਸੀਂ 18 ਜੂਨ ਨੂੰ ਅਸੀਂ ਫੈਮਿਲੀ ਨਾਲ ਅਸੀਂ ਕਿਤੇ ਘੁੰਮਣ ਗਏ ਹੋਏ ਬਾਹਰ। 18 ਜੂਨ ਨੂੰ ਇਹ ਲੈਂਡ ਓਨਰ ਅਮਨਦੀਪ ਸਿੰਘ, ਜਿਹੜਾ ਕਿ ਇੱਕ ਅਮਨਦੀਪ ਸਿੰਘ ਕਿਆ ਹੈ, ਆਮ ਆਦਮੀ ਪਾਰਟੀ ਦਾ ਇੱਕ ਕੈਂਡੀਡੇਟ ਹੈ, ਐਮਸੀ ਦਾ ਕੈਂਡੀਡੇਟ,
ਜਿਨ੍ਹਾਂ ਦੇ ਵੱਲੋਂ ਤੁਹਾਡੀ ਜਗ੍ਹਾ ਦੇ ਉੱਤੇ ਦਾਅਵਾ ਕੀਤਾ ਜਾ ਰਿਹਾ।
ਕਰੈਕਟ, ਜਿਨ੍ਹਾਂ ਦਾ ਦਾਅਵਾ ਕੀਤਾ ਉਹ ਕੈਂਡੀਡੇਟ ਹੈ। ਉਹਦਾ ਫੋਨ ਆਂਦਾ ਕਿ ਵੀ ਦੇਖੋ ਮੇਰਾ ਤੇ 3.5, ਦੇਖੋ ਜੀ, ਇਹ ਮੇਰੀ ਕੋਠੀ ਬਣੀ ਹੈ, ਮੇਰਾ ਗੇਟ 8 ਸਾਲ ਤੋਂ ਲੱਗਿਆ ਵਾ, ਇਹ ਗਿਲਕੋ ਨੇ ਸਾਰੀ ਬਾਉਂਡਰੀ ਬੰਦ ਕੀਤੀ ਹੋਈ ਹੈ 8 ਸਾਲ ਤੋਂ।
3.5 ਚ 3.5, ਹਾਂ।
ਤੇ ਉਹਦੇ ਵਿੱਚ ਉਹਦਾ ਫੋਨ ਆਂਦਾ ਜੀ ਮੈਂ ਇੱਥੋਂ ਨੂੰ ਰਸਤਾ ਕੱਢਣ ਲੱਗਿਆ। ਉਹਨੇ ਕਿਹਾ ਕਿ ਰਸਤਾ, ਮੈਂ ਕਿਹਾ ਗੱਲ ਸੁਣੋ ਮੇਰੀ, ਜੇ ਤੁਸੀਂ ਕੋਈ ਵੀ ਗੱਲ ਕਰਨੀ ਹੈ ਤੁਸੀਂ ਆਪਣੀ ਤਰੀਕੇ ਰਾਹੀਂ ਕਰੋ, ਲੀਗਲ ਰਾਹੀਂ ਕਰੋ, ਤੁਸੀਂ ਉਹ ਪਾਓ, ਤੁਸੀਂ ਕੇਸ ਪਾਓ, ਜਿੱਦਾਂ ਕਰਨਾ ਹੈ ਗਿੱਲ ਉਹਦੇ ਨਾਲ ਕਰੋ, ਪਰ ਤੁਸੀਂ ਇੱਦਾਂ ਕੋਈ ਕਾਰਵਾਈ ਨਹੀਂ ਕਰਨੀ।
ਲੀਗਲ ਕਰ, ਐਮਸੀ ਨੂੰ ਕਹੋ।
ਮੈਂ ਜਦੋਂ ਵਾਪਸ ਆਇਆ ਜੀ, ਇੱਥੋਂ ਮੇਰਾ ਗੇਟ ਸਾਰਾ ਪੱਟ ਲਿੱਤਾ ਗਿਆ, ਇਹ ਗੇਟ ਪੱਟ ਕੇ ਲੈ ਗਿਆ ਤੇ ਕਟਵਾ ਕੇ ਵੈਲਡਿੰਗ ਨਾਲ।
ਹਾਂ, 6 ਵਜੇ ਆਏ ਅਸੀਂ ਵਾਪਸ। ਪੱਟਿਆ ਵੀ ਨਹੀਂ ਆ, ਕਟਵਾਇਆ ਵੈਲਡਿੰਗ ਨਾਲ ਉਹਨੇ।
ਤੇ
ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਉਸ ਤੋਂ ਬਾਅਦ ਇੱਥੇ ਇਹਨਾਂ ਨੇ ਉੱਥੇ ਉਹ ਕੱਢਿਆ ਆ, ਇੱਕ ਨਿਆ ਰਸਤਾ ਕੱਢਿਆ। ਤੀਜਾ ਮੇਰੀ ਗੱਡੀ ਤੋੜ ਕੇ ਗਏ ਆ, ਇਹ ਗੱਡੀ ਤੋੜ ਕੇ ਗਏ ਆ,
ਗੱਡੀ ਤੋੜ ਕੇ ਗਏ। ਇੱਕ ਵਾਰ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਦਿਖਾਇਆ ਜਾਵੇ। ਕਿਹਾ ਜਾ ਰਿਹਾ ਕਿ ਗੱਡੀ ਭੰਨ ਕੇ ਗਏ ਨੇ। ਬਿਲਕੁਲ ਜੀ ਸਰ।
ਤੇ ਇੱਕ ਨਵਾਂ ਗੇਟ ਬਣਾ ਕੇ ਗਏ ਨੇ, ਜਿਹੜੀ ਗਿੱਲ ਵੈਲੀ ਦੀ ਪੱਕੀ ਹੋ ਜਗ੍ਹਾ ਸੀਗੀ।
ਬਾਉਂਡਰੀ ਇਹ ਗ੍ਰਿਲ ਨੂੰ ਕੱਟ ਕੇ ਗੇਟ ਬਣਾ ਕੇ।
ਅੱਛਾ, ਇਹ ਰਸਤਾ ਨਹੀਂ ਸੀ ਮੈਪ ਦੇ ਉੱਤੇ?
ਇਹ ਰਸਤਾ ਨਹੀਂ ਹੈ, ਪੁੱਡਾ ਅਪਰੂਵਡ ਹੈ ਸਾਰਾ ਮੇਰਾ ਇਹਦੇ ਵਿੱਚ ਨਕਸ਼ੇ ਵਿੱਚ ਹੈ ਜੀ।
ਇਹ ਰਸਤਾ ਨਹੀਂ।
ਇਹ ਪੁੱਡਾ ਅਪਰੂਵਡ, ਇੱਥੋਂ ਰਸਤਾ ਬੰਦ ਹੈਗਾ।
ਇਹ ਦੇਖੋ, ਅਸੀਂ ਸ਼ੀਸ਼ਾ ਲਾ ਕੇ ਵੀ ਦੇਖ ਸਕਦੇ ਹੋ, ਸ਼ੀਸ਼ਾ ਹੋਇਆ।
ਇਹ ਸਾਰੇ ਨਕਸ਼ੇ ਮੇਰੇ ਕੋਲ ਨੇ, ਮੈਂ ਤੁਹਾਨੂੰ ਸਾਰੇ ਨਕਸ਼ੇ ਪ੍ਰੋਵਾਈਡ ਕਰਾਂਗਾ। ਇਹ ਪੁੱਡਾ ਦੇ ਅਪਰੂਵਡ ਨਕਸ਼ੇ ਨੇ।
ਬਿਲਕੁਲ।
ਇਹ ਗ੍ਰਿਲ ਸ਼ੁਰੂ ਤੋਂ ਲੱਗੀ ਹੋਈ ਹੈ, ਜਦੋਂ ਅਸੀਂ ਐਂਟਰ ਕਰ ਰਹੇ ਹਾਂ ਗ੍ਰਿਲ ਉਦੋਂ।
ਹਾਂ, ਤੇ ਇਨਫੈਕਟ ਤੁਹਾਨੂੰ ਇੱਕ ਹੋਰ ਵੀ ਅਪਡੇਟ ਦਿੰਦਾ ਕਿ ਆ ਜਿਹੜੀ ਉਹ ਵਾਲੀ ਜਗ੍ਹਾ ਹੈਗੀ, ਉਹ ਮੇਰੇ ਇਹ ਗਾਰਡਨ ਦੇ ਵਿੱਚ ਦੀ ਜਗ੍ਹਾ ਹੈ, ਜਿੱਥੇ ਕੀ ਹੈ ਆਪ ਦੇ ਕੈਂਡੀਡੇਟ ਅਮਨਦੀਪ ਸਿੰਘ ਨੇ ਕਿਰਾਏ ਤੇ 30,000 ਰੁਪਏ ਮਹੀਨਾ ਦਿੱਤਾ ਹੋਇਆ, ਮੋਮੋਪੁਰ ਚੱਲ ਰਿਹਾ ਇੱਥੇ।
ਐਮਸੀ ਦੀ ਹੈ ਵੀ ਜਗ੍ਹਾ। ਕਿਰਾਏ ਤੇ ਮੋਮੋਪੁਰ ਨਾਲ ਵਾਲਾ ਹੈ ਬਿਲਕੁਲ।
ਇਹਦੀਆਂ ਐਪਲੀਕੇਸ਼ਨਾਂ ਮੈਂ ਐਮਸੀ 'ਚ 2022, ਆ ਦੇਖੋ, 2022, 2023, 2024 ਚ ਸਾਰੀਆਂ ਦਿੱਤੀਆਂ ਹੋਈਆਂ, ਪਰ ਐਮਸੀ ਕੋਈ ਕਾਰਵਾਈ ਨਹੀਂ ਕਰ ਰਹੀ, ਕਿਉਂਕਿ ਉਹਨਾਂ ਨੂੰ ਪਤਾ ਹੈ।
ਐਮਸੀ ਨੇ ਕੋਈ ਕਾਰਵਾਈ।
ਉਹਦਾ ਬੜਾ ਚੰਗਾ ਕਹਿਣਾ, ਕਹਿੰਦਾ ਤੁਸੀਂ ਕੁਝ ਨਹੀਂ ਕਰ ਸਕਦੇ, ਐਮਸੀ ਮੇਰੀ ਹੈ, ਮੈਡਮ ਮੇਰੀ ਹੈ, ਸਰਕਾਰ ਮੇਰੀ ਹੈ। ਇਹ ਆਮ ਕਹਿਣਾ ਕਹਿਣਾ ਹੀ ਆਮ ਹੋ ਗਿਆ, ਬੰਦੇ ਖਾਸ ਹੋ ਗਏ ਨੇ, ਕਰੈਕਟ।
ਇਹ ਗੁੰਡਾਗਰਦੀ ਕਰ ਰਹੇ
ਤੇ ਐਦਾਂ ਕਰਿਆ। ਉਸ ਤੋਂ ਬਾਅਦ ਮੈਂ ਪੁਲਿਸ ਦੇ ਅੱਗੇ ਜਾ ਰਿਹਾ ਕਿ ਪੁਲਿਸ ਵੀ ਇਹਦੀ ਕੋਈ ਕਾਰਵਾਈ ਕਰੋ। ਪੁਲਿਸ ਇੱਥੇ ਆਈ, ਉਹਨਾਂ ਨੇ ਜਾਂਚ ਕੀਤੀ ਤੇ ਮੇਰੇ ਫਾਦਰ ਸਾਹਿਬ ਵੀ ਖੜੇ ਸੀ, ਕਹਿੰਦੇ ਮੁੰਡੇ ਨੂੰ ਸਮਝਾਓ ਵੀ ਆਪਾਂ ਉਹਨਾਂ ਤੇ ਕਾਰਵਾਈ ਨਹੀਂ ਕਰ ਸਕਦੇ, ਵੀ ਤੁਸੀਂ ਸੈਟਲਮੈਂਟ ਕਰ ਲਓ।
ਗੇਟ।
ਮੇਰੇ ਫਾਦਰ ਸਾਹਿਬ ਨੇ ਕਿਹਾ ਚਲੋ ਕੋਈ ਗੱਲ ਨਹੀਂ, ਤੁਸੀਂ ਸੈਟਲਮੈਂਟ ਹੈ, ਜਿਹੜਾ ਕੰਮ ਹੋ ਗਿਆ ਉਹਨੂੰ ਕਰਵਾ ਦਿਓ। ਮੈਂ ਵੀ ਫਿਰ ਚਲੋ ਐਗਰੀ ਹੋ ਗਿਆ। ਮੈਂ ਕਿਹਾ ਜੋ ਵੀ ਹੈ ਜੀ, ਤੁਸੀਂ ਇਹਨੂੰ ਐਗਰੀ ਕਰ, ਕੋਈ ਗੱਲ ਨਹੀਂ, ਜੋ ਕੰਮ ਹੋ ਗਿਆ ਹੋ ਗਿਆ, ਇਹਨੂੰ ਉੱਦਾਂ ਹੀ ਕਰਵਾ ਦਿਓ, ਮੇਰਾ ਗੇਟ ਲਗਵਾ ਦਿਓ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਂ ਕੋਈ ਕਾਰਵਾਈ ਨਹੀਂ ਕਰਾਂਗਾ। ਫਿਰ ਉਹ ਤੋਂ ਬਾਅਦ ਵੀ ਇਹ ਗੱਲ ਹੈਗੀ ਹੈ 20 ਜੂਨ ਦੀ, 22 ਜੂਨ ਦੀ, 18 ਜੂਨ ਨੂੰ ਦਿੱਤੀ ਐਪਲੀਕੇਸ਼ਨ, ਆ 19 ਨੂੰ ਉਹਨਾਂ ਨੇ ਰਜਿਸਟਰ ਕੀਤੀ ਆਪਣੇ ਇਲਾਜ 'ਚ ਤੇ 22 ਤਰੀਕ ਨੂੰ ਆਪਾਂ ਇਹ ਤੇ ਵੀ ਸੈਟਲ ਹੋ ਗਏ।
19 ਨੂੰ ਕੰਪਲੇਂਟ ਕਰਵਾਈ।
ਪਰ ਉਹ ਤੋਂ ਬਾਅਦ ਵੀ ਹੁਣ ਉਹ ਕਹਿੰਦੇ ਵੀ, ਉਹ ਕਹਿੰਦਾ ਮੈਂ ਕੋਈ ਕਾਰਵਾਈ ਨਹੀਂ ਕਰਨੀ, ਤੁਸੀਂ ਜੋ ਕਰਨਾ ਕਰ ਲਓ, ਮੈਂ ਨਾ ਕੋਈ ਕਰਨਾ।
ਔਰ ਇਹ 4-5 ਚੱਕਰ ਮਾਰ ਚੁੱਕੇ ਆ, ਐਸਐਚਓ ਕੋਲ, ਐਸਪੀ ਕੋਲ, ਐਸਐਸਪੀ ਕੋਲ, ਸਾਰੇ ਜਾਏ ਆ, ਪਰ ਕਿਸੇ ਤੋਂ ਕੋਈ ਰਿਸਪੌਂਸ ਨਹੀਂ ਮਿਲ ਰਿਹਾ।
ਸਾਰੇ ਜਾਏ। ਫਿਰ ਉਸ ਤੋਂ ਬਾਅਦ ਤੁਹਾਨੂੰ ਹੈਰਾਨਗੀ ਦੀ ਗੱਲ ਦੱਸਾਂ ਮੈਂ, ਫਿਰ ਮੈਂ ਡੀਸੀ ਸਾਹਿਬ ਕੋਲ ਗਿਆ। ਆ ਮੇਰੇ ਕੋਲ ਡੀਸੀ ਸਾਹਿਬ ਦੀ ਐਪਲੀਕੇਸ਼ਨ, ਮੈਂ 25 ਤਰੀਕ ਨੂੰ ਡੀਸੀ ਸਾਹਿਬ ਮੈਡਮ ਕੋਲ ਗਿਆ। ਮੈਂ ਕਿਹਾ ਮੈਡਮ ਐਦਾਂ ਦੇਖੋ, ਉਹ ਮੈਡਮ ਨੇ ਮੈਨੂੰ ਤੁਰੰਤ ਪਛਾਣ ਲਿਆ, ਕਹਿੰਦੇ ਹਾਂਜੀ ਤੁਹਾਡਾ ਕੇਸ ਹੱਲ ਨਹੀਂ ਹੋਇਆ। ਮੈਂ ਕਿਹਾ ਮੈਡਮ ਕਿੱਦਾਂ ਹੋਣਾ ਸੀਗਾ, ਤੁਸੀਂ ਤਾਂ ਕੋਈ ਐਦਾਂ ਦੀ ਕੋਈ ਖਾਸ ਕੋਸ਼ਿਸ਼ ਨਹੀਂ ਕੀਤੀ ਗਈ, ਮੈਂ ਉੱਥੇ ਤੇ ਉੱਥੇ ਹੀ ਖੜਾ ਹੈਗਾ। ਇਨਫੈਕਟ ਪਹਿਲਾਂ ਤਾਂ ਮੈਨੂੰ ਇੱਕ ਅਕਾਲੀ ਦਲ ਦੇ ਨੇਤਾ ਤੇ ਇੱਕ ਉਹ ਪ੍ਰਾਪਰਟੀ ਡੀਲਰ ਬਿਲਡਰ ਐਡੇ ਵੱਡੇ ਉਹ ਪਰੇਸ਼ਾਨ ਕਰ ਰਹੇ ਸੀ, ਹੁਣ ਮੈਨੂੰ ਇੱਕ ਦੂਜਾ ਤੁਹਾਡਾ ਆਪ ਦਾ ਇੱਕ ਛੋਟਾ ਜਿਹਾ ਵਰਕਰ, ਮੈਂ ਕਿਹਾ ਛੋਟਾ ਜਿਹਾ ਵਰਕਰ ਜਿਹੜਾ ਐਮਸੀ ਦਾ ਹੈ ਤੇ ਗੁੰਡਾਗਰਦੀ ਕਰਕੇ ਗੇਟ ਪੱਟ ਕੇ ਤੇ ਸਾਰੀ ਮੈਂ ਚੀਜ਼ਾਂ ਕਰਕੇ ਗਿਆ।
ਗੁੰਡਾਗਰਦੀ ਹੈ ਹੈ ਨਹੀਂ ਘਰ।
ਮੈਡਮ ਨੇ ਮੈਨੂੰ ਰੋਕਿਆ, ਕਹਿੰਦੀ ਪਹਿਲਾਂ ਤਾਂ ਆਪ ਦੇ ਵਰਕਰ ਨੂੰ ਛੋਟਾ ਨਹੀਂ ਕਹਿਣਾ, ਕਹਿੰਦੀ ਉਹ ਬਹੁਤ ਬੜਾ ਹੈ। ਮੈਂ ਕਿਹਾ ਮੈਡਮ I am sorry, ਮੈਂ ਕਿਹਾ ਮੈਂ ਮੰਨ ਸਕਦਾ ਉਹ ਬੜਾ ਹੀ ਹੈ, ਤਾਂ ਹੀ ਮੈਂ ਕਿਹਾ ਨਾ ਪੁਲਿਸ ਕੋਈ ਕਾਰਵਾਈ ਕਰ ਰਹੀ, ਨਾ ਉਹ ਕਰ ਰਹੀ, ਨਾ ਤੁਹਾਨੂੰ ਕੋਈ ਫਰਕ ਪੈ ਰਿਹਾ ਇਸ ਗੱਲ ਦਾ। ਕਮਾਲ ਦੀ ਗੱਲ ਹੈ, ਮਤਲਬ ਇੱਕ ਡੀਸੀ ਇੱਕ ਪੂਰੇ ਜ਼ਿਲ੍ਹੇ ਦਾ ਬਾਪ ਹੁੰਦਾ ਹੈਗਾ, ਉਹਨੂੰ ਹਲਕੀ ਜਿਹੀ ਗੱਲ ਦਾ ਵੀ ਇਹਦੀ ਭਣਕ ਲੱਗੇ ਨਾ ਤਾਂ ਉਹ ਐਕਸ਼ਨ ਇਹੋ ਜਿਹੇ ਹੁੰਦੇ ਨੇ, ਪਰ ਕੋਈ ਐਥੀਕਲ ਪ੍ਰੈਕਟਿਸਿਸ ਹੀ ਨਹੀਂ ਹੈ। ਇਹਨਾਂ ਨੂੰ ਪਤਾ ਨਹੀਂ ਵੀ ਕਿਸ ਤਰ੍ਹਾਂ ਸਿਸਟਮ ਚੱਲਦਾ ਹੈਗਾ, ਕਿਸ ਤਰ੍ਹਾਂ ਮੈਸੇਜ ਦਿਆ ਜਾਂਦਾ ਪਬਲਿਕ ਦਾ ਨੀਚੇ ਗਰਾਊਂਡ ਤੇ। ਮੈਂ ਆਪ ਦੇ ਪ੍ਰਧਾਨ ਮਤਲਬ ਚੀਫ ਮਿਨਿਸਟਰ ਭਗਵੰਤ ਮਾਨ ਸਾਹਿਬ ਨੂੰ ਇਹ ਵੀ ਕਰਦਾ ਵੀ ਮੈਨੂੰ ਐਂ ਦੱਸੋ, ਤੁਸੀਂ ਆਮ ਆਦਮੀ ਆਮ ਆਦਮੀ ਕਹੀ ਜਾਂਦੇ ਆ, ਤੁਸੀਂ ਤਾਂ ਆਮ ਆਦਮੀ ਖਾਸ ਆਦਮੀ ਬਣਾ ਲਏ। ਉਹ ਖਾਸ ਬਣ ਕੇ ਇੱਕ ਸਾਡੇ ਵਰਗੇ ਆਮ ਆਦਮੀ ਨੂੰ ਇੰਨਾ ਮਤਲਬ ਕਿ ਵੀ ਉਹ ਕਰਦੇ ਨੇ, ਠੇਸ ਪਹੁੰਚਾ ਰਹੇ ਨੇ, ਇੰਨਾ ਨੁਕਸਾਨ ਕਰ ਰਹੇ ਨੇ, ਗੁੰਡਾਗਰਦੀ ਕਰ ਰਹੇ ਨੇ, ਇਹ ਕਿੱਡੀ ਵੱਡੀ ਗੱਲ ਹੈ।
ਸਰ, ਬਿਲਕੁਲ। ਤੁਸੀਂ ਗਿੱਲ ਸਾਹਿਬ ਨਾਲ ਗੱਲ ਨਹੀਂ ਕਰੀ ਕਿ ਗਿੱਲ ਸਾਹਿਬ, ਮੈਂ ਪੂਰਾ ਆਪਣੀ ਜ਼ਿੰਦਗੀ ਦੀ ਕਮਾਈ ਜੋੜ ਕੇ ਘਰ ਬਣਾਇਆ, ਤੁਸੀਂ ਇਹ ਚੀਜ਼ ਕਰ ਰਹੇ ਹੋ ਮੇਰੇ ਨਾਲ? ਇਹ ਚੀਜ਼ਾਂ ਤੁਸੀਂ ਉਹਨਾਂ ਨਾਲ ਨਹੀਂ ਗੱਲ ਕੀਤੀ ਇਹ ਚੀਜ਼ ਦੀ?
ਅਸੀਂ ਬਹੁਤ ਹੱਥ ਜੋੜੇ ਨਹੀਂ ਇਹਨਾਂ ਗੱਲਾਂ ਪਿੱਛੇ ਨਾ।
ਤੇ ਅੱਗੇ ਉਹਨਾਂ ਦਾ ਕੀ ਰਿਐਕਸ਼ਨ ਸੀ?
ਰਿਐਕਸ਼ਨ
ਉਹ ਤੇ ਕਹਿੰਦੇ ਨੇ ਕਿ ਅੱਜ ਤੱਕ ਮੇਰੀ ਛਵੀ ਗਿਲਕੋ ਦੀ ਬੜੀ ਸਾਫ਼ ਆ।
ਦੇਖੋ, ਆਹ ਬਹੁਤ ਤੁਸੀਂ ਇੱਕ ਨਹੀਂ, ਤੁਸੀਂ ਕਈ ਇਹੋ ਜਿਹੀਆਂ ਸਟੇਟਮੈਂਟਾਂ ਗਿੱਲਾ ਸਾਹਿਬ ਤੋਂ ਸੁਣੀਆਂ ਹੋਣੀਆਂ। ਉਹ ਜਦ ਵੀ ਕੋਈ ਕੇਸ ਆਉਂਦਾ, ਜੀ ਮੇਰੇ ਤੇ ਤਾਂ ਇੱਕ ਵੀ ਕੇਸ ਨਹੀਂ ਹੈ। ਵੀ ਜੇ ਇੱਕ ਵੀ ਨਹੀਂ ਹੈ ਤੇ ਮੈਨੂੰ ਐ ਹੁਣ ਮੈਂ ਹੁਣ ਸੁਣ ਰਿਹਾ ਸੀਗਾ ਕਿਤੇ, ਕਹਿੰਦੇ ਮੇਰੇ ਤੇ ਤਾਂ ਇੱਕ ਵੀ ਨਹੀਂ ਹੈ, ਤੇ ਨੈੱਟ ਤੇ ਦੇਖ ਲਓ ਕਿੰਨੇ। ਅਸੀਂ ਕਿਆ ਝੂਠ ਬੋਲ ਰਹੇ ਆ? ਕੋਈ ਕਿਸੇ ਦੀ ਹਿੰਮਤ ਹੈ, ਕਿਸੇ ਦੀ ਔਕਾਤ ਹੈ ਵੀ ਇਹੋ ਜਿਹੇ ਐਡੇ ਬੜੇ ਬੰਦੇ ਤੇ ਜਿਹਦੀ ਐ ਨਹੀਂ ਕਹਾਂਗਾ ਮੈਂ ਇਮੇਜ ਉਹਨਾਂ ਦੀ ਕੋਈ ਬਹੁਤ ਉਹ ਮਾੜੀ ਹੈਗੀ ਹੈ, ਬਹੁਤ ਚੰਗੀ ਇਮੇਜ ਬਣੀ ਹੋਈ ਹੈ, ਪਰ ਸਾਡੇ ਨਾਲ ਤਾਂ ਧੋਖਾ ਹੋਇਆ ਨਾ। ਅਸੀਂ ਤਾਂ ਮਤਲਬ ਸਮਝ ਨਹੀਂ ਸਕਦੇ ਵੀ ਸਾਡੇ ਨਾਲ ਐਡੀ ਵੱਡੀ ਜ਼ਿਆਦਤੀ ਹੋਈ ਹੈ, ਜ਼ਿੰਦਗੀ ਦੀ ਪੂਰੀ ਪੂੰਜੀ ਨਾਲ ਮਤਲਬ ਲਾ ਕੇ ਸਾਡੇ ਨਾਲ ਧੋਖਾ ਕਰਿਆ ਤੇ ਸਾਨੂੰ ਸਿਰਫ ਇੱਕੋ ਸਲਾਹ।
ਕਿੰਨਾ ਕੁ ਪੈਸਾ ਲੱਗ ਚੁੱਕਾ ਤੁਹਾਡਾ ਇਸ ਜਗ੍ਹਾ ਦੇ ਉੱਤੇ ਕੁੱਲ ਮਿਲਾ ਕੇ, ਜੇਕਰ ਗੱਲ ਕਰੀਏ ਖਰੀਦਣ ਤੋਂ ਲੈ ਕੇ ਬਣਾਉਣ ਤੱਕ?
ਦੇਖੋ ਜੀ, ਜੇ ਗੱਲ ਕਰਾਂ ਮੈਂ 2017 ਤੱਕ ਮੈਂ 2 ਕਰੋੜ ਰੁਪਇਆ ਲਾ ਚੁੱਕਿਆ ਸੀਗਾ।
ਤੇ ਖਰੀਦੀ ਕਿੰਨੇ ਦੀ ਸੀ ਜਗ੍ਹਾ?
ਇਹ ਜਗ੍ਹਾ ਮੇਰੀ ਦੇਖੋ ਤੁਹਾਨੂੰ ਪਤਾ ਹੀ ਹੈਗਾ ਰਜਿਸਟਰੀ ਰੇਟ ਹਰ ਉਹ ਮਿਲਾ ਕੇ ਸਾਰੀ ਜਗ੍ਹਾ ਇਹ ਮੈਨੂੰ 60 ਕੁ ਲੱਖ ਦੀ ਪਈ ਸੀਗੀ ਤੇ ਉਸ ਤੋਂ ਬਾਅਦ ਮੈਂ ਸਾਰਾ ਫਿਰ
ਮਤਲਬ 2.5 ਤੋਂ 3 ਕਰੋੜ ਦੇ ਕਰੀਬ ਤੁਹਾਡਾ ਲੱਗ ਚੁੱਕਾ।
ਪਰ ਮੈਂ ਲਾ ਚੁੱਕਿਆ ਹੈਗਾ ਪੈਸੇ ਇਹਦੇ ਉੱਪਰ, ਕਾਫੀ ਲਾਏ ਨੇ, ਕਿਉਂਕਿ ਇਹ ਸਾਰਾ ਸੈਂਟਰਲ ਏਰੀਆ ਕੰਡੀਸ਼ਨ ਹੈ।
ਤੇ ਪਰ ਫੇਰ ਵੀ ਕਹਿ ਸਕਦੇ ਹਾਂ ਕਿ ਤੁਹਾਡੇ ਕੋਲ ਇਹਦੇ ਕਾਗਜ਼ ਨਹੀਂ ਹੈਗੇ।
ਗਿੱਲ ਗਿੱਲ ਸਾਹਿਬ ਦੀ ਮਿਹਰ। ਨਹੀਂ, ਕਾਗਜ਼ ਹੈਗੇ ਨੇ।
ਨਹੀਂ, ਉਹਨਾਂ ਐਜ਼ ਜਿਹੜੇ ਰਜਿਸਟਰਡ ਨੇ, ਉਹਦੇ ਵਿੱਚ ਤੁਹਾਡਾ ਇਹ ਕਾਗਜ਼ ਨਹੀਂ ਬੋਲ ਰਹੇ।
ਨਹੀਂ, ਮੇਰੇ ਸਾਰੇ, ਹਾਂ, ਮੇਰੀ ਰਜਿਸਟਰੀ ਬੋਲ ਰਹੀ ਹੈ।
ਕਿਉਂਕਿ ਰਜਿਸਟਰੀ ਬੋਲ ਰਹੀ,
ਗੱਲ ਕੀ ਹੋਈ ਹੈ ਕਿ ਇੱਥੇ ਜਿਹੜਾ ਪਲਾਟ ਦਾ ਜਿਹੜਾ ਐਗਜ਼ਿਸਟੈਂਸ ਹੁੰਦੀ ਹੈ ਨਾ ਵੀ 65/12 ਕਿਤੇ ਹੋਰ ਹੋਏਗਾ, ਮੈਨੂੰ ਪੋਜੀਸ਼ਨ ਇੱਥੇ ਦੇ ਦਿੱਤਾ ਗਿਆ ਤੇ ਗਲਤ ਜਗ੍ਹਾ ਦੇ ਦਿੱਤਾ ਹਾਂ
ਮਤਲਬ ਗਲਤ ਜਗ੍ਹਾ ਦੇ ਦਿੱਤਾ ਗਿਆ, ਕਿਤੇ ਹੋਰ ਦੀ ਰਜਿਸਟਰੀ ਬੋਲ ਰਹੀ ਤੁਹਾਡੀ। ਤੁਸੀਂ ਇਹਦੇ ਤੇ 2.5-3 ਕਰੋੜ ਲਗਾ ਚੁੱਕੇ ਹੋ, ਪਰ ਇੱਕ ਹਿਸਾਬ ਕਹਿ ਸਕਦੇ ਹਾਂ ਕਿ ਤੁਸੀਂ ਇਹਦੇ ਓਨਰਸ਼ਿਪ ਤੁਹਾਡੇ ਕੋਲ ਨਹੀਂ ਆ ਹਾਲੇ।
ਹਾਂ, ਐਜ਼ ਪਰ ਦੀ ਮੈਨੂੰ ਤਾਂ ਪਤਾ ਨਹੀਂ। ਇਹ ਤਾਂ ਜਿਹੜੀ ਆਪਾਂ ਗੱਲ ਕਰੀਏ, ਇਸ ਪੂਰੀ ਗੱਲ 1 ਏਕੜ ਦੀ ਗੱਲ ਹੈ, ਜਿਹਦੇ ਵਿੱਚ ਆ ਪੂਰੀ ਸੜਕ ਵੀ ਵਿੱਚ ਆ ਰਹੀ ਹੈ, ਜਿਹੜਾ ਡਿਸਪਿਊਟਡ ਏਰੀਆ, ਜਿਹੜਾ ਲੈਂਡ ਓਨਰ ਇਹਨੂੰ ਕਰ ਰਿਹਾ ਹੈ, ਕਲੇਮ ਕਰ ਰਿਹਾ ਹੈਗਾ ਕਿ ਮੇਰਾ ਇਹ ਹੈਗਾ। ਪਰ ਹੁਣ ਵੱਡੀਆਂ ਗੱਲਾਂ ਇਹ ਹੈ, ਤੁਸੀਂ ਦੇਖੋ ਸਾਰੇ ਜਿਹੜੇ ਇਹ ਚੀਜ਼ਾਂ ਨੇ ਵੀ ਆ ਐਡੀ ਵੱਡੀ ਗੁੰਡਾਗਰਦੀ, ਬਾਰ-ਬਾਰ ਰਿਕੁਐਸਟ ਕਰਨ ਤੋਂ ਬਾਅਦ ਲੋਕਲ ਪੁਲਿਸ, ਐਸਐਸਪੀ ਮੈਡਮ ਨੂੰ, ਇਹਨਾਂ ਨੂੰ ਗੁੰਡਾਗਰਦੀ ਪ੍ਰਵਾਨ ਹੈ। ਮੈਂ ਕਿਹਾ ਗੁੰਡਾਗਰਦੀ ਪੁਲਿਸ ਦੀਆਂ ਤਾਂ ਦੁਕਾਨਾਂ ਲੱਗੀਆਂ ਹੋਈਆਂ ਨੇ ਵੀ ਤੁਸੀਂ ਜਿਹੜਾ ਮਰਜ਼ੀ ਕਾਨੂੰਨ ਖਰੀਦ ਲਓ। 420 ਖਰੀਦਣਾ, ਗਿੱਲ ਸਾਹਿਬ ਨੇ ਖਰੀਦ ਲਿਆ। ਹਾਂਜੀ, ਹੁਣ ਕਿਹੜਾ ਖਰੀਦਣਾ ਹੈਗਾ? 379 ਖਰੀਦਣਾ ਹੈਗਾ, ਇਹ ਇਹਨਾਂ ਨੇ ਖਰੀਦ ਲਿਆ। ਪਾਵਰ ਤੇ ਪੈਸਾ ਖਰੀਦੀ ਜਾਓ, ਪੁਲਿਸ ਨੂੰ ਕੋਈ ਫਰਕ ਨਹੀਂ ਪੈਂਦਾ। ਇਹਨਾਂ ਨੂੰ ਐਥੀਕਲ ਚੀਜ਼ਾਂ ਦਾ ਨਹੀਂ ਪਤਾ ਵੀ ਐਥੀਕਲ ਕਿਆ ਹੁੰਦਾ ਕਿਆ। ਮੈਂ ਉਹੀ ਤਾਂ ਕਹਿੰਦਾ ਕੋਈ ਐਮਐਨਸੀ ਦੇ ਬੰਦੇ ਟੌਪ ਲਾਣੇ ਚਾਹੀਦੇ ਤਾਂ ਇਹਨਾਂ ਨੂੰ ਸਿਖਾਇਆ ਜਾਵੇ ਵੀ ਕਿੱਦਾਂ ਰੂਲ, ਕਿੱਦਾਂ ਸ਼ਾਸਨ ਕਰੀਦਾ ਤੇ ਕਿੱਦਾਂ ਪਬਲਿਕ ਦੇ ਗਰਾਊਂਡ ਤੱਕ ਪਹੁੰਚੀਦਾ। ਇਹੀ ਭਗਵੰਤ ਸਿੰਘ ਮਾਨ ਤੋਂ ਬੇਨਤੀ ਹੈ ਕਿ ਕਿਰਪਾ ਕਰਕੇ ਗਰਾਊਂਡ ਤੇ ਆਓ, ਨੀਚੇ ਆਓ। ਜੇ ਤੁਸੀਂ ਆਪਣੀ, ਮੈਂ ਵੀ ਆਪ ਨੂੰ ਵੋਟ ਦਿੱਤੀ ਹੈਗੀ ਆ, ਪਰ ਮਤਲਬ ਕਿ ਇਹ ਸੋਚ ਕੇ ਨਹੀਂ ਦਿੱਤੀ ਸੀਗੀ, ਪਰ ਆਪ ਨੂੰ ਚਾਹੀਦਾ ਕਿ ਗਰਾਊਂਡ ਤੇ ਕੰਮ ਕਰਨ, ਨੀਚੇ ਆਉਣ ਤੇ ਨੀਚੇ ਆ ਕੇ ਦੇਖ ਕੇ ਉਹ ਐਕਚੁਅਲ ਕਾਰਵਾਈ ਕਰਨ ਕਿ ਵੀ ਲੋਕਾਂ ਦਾ ਦੁੱਖ ਕੀ ਹੈ ਯਾਰ। ਇਹ ਤੁਸੀਂ ਮਤਲਬ ਕਿ ਇਹੀ ਤਾਂ ਸਮਝ ਨਹੀਂ ਆਉਂਦੀ, ਇਹ ਕੇਸ ਇਸੇ ਕਰਕੇ ਵੱਧ ਰਹੇ ਨੇ। ਜੇ ਪੁਲਿਸ ਇਹ ਜੇ 100 ਇੱਕ ਕੇ ਨੂੰ ਕਹਿੰਦਾ 15, ਮੈਂ ਕਹਿੰਦਾ 100 ਕੇਸ ਆਪਣੇ ਆਪ ਹੱਲ ਹੋ ਜਾਣਗੇ ਜੇ ਉਹ ਇਹਨਾਂ ਨੂੰ ਐਡਰੈਸ ਕਰਨ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜਿਹੜੀ ਤੁਹਾਡੀ ਜਗ੍ਹਾ ਨੂੰ ਲੈ ਕੇ? ਗਿੱਲ ਸਾਹਿਬ ਵੀ ਵੀਡੀਓ 'ਚ ਦੇਖ ਰਹੇ ਨੇ, ਕੀ ਗਿੱਲ ਸਾਹਿਬ ਨੂੰ ਮੈਸੇਜ ਦੇਣਾ ਚਾਹੋਗੇ?
ਦੇਖੋ, ਮੈਂ ਗਿੱਲ ਸਾਹਿਬ ਨੂੰ ਬੇਨਤੀ ਕਰਾਂਗਾ, ਬਾਰ-ਬਾਰ ਇਹੀ ਬੇਨਤੀ ਸੀਗੀ, ਪਹਿਲਾਂ ਵੀ ਹੈ ਹੁਣ ਵੀ ਹੈ, ਕਿ ਗਿੱਲ ਸਾਹਿਬ ਜੋ ਵੀ ਤੁਹਾਡਾ ਮੈਟਰ ਹੈ ਲੈਂਡ ਓਨਰਾਂ ਨੂੰ ਸੈਟਲ ਕਰੇ ਤੇ ਸਾਨੂੰ ਜਰਾ ਥੋੜਾ ਪੀਸ ਨਾਲ ਰਹਿਣ ਦਿਓ, ਅਸੀਂ ਬਹੁਤ ਮੈਂਟਲੀ ਡਿਸਟਰਬ ਹੋਏ ਨੇ।
ਇਹ ਜਦੋਂ ਦਾ ਇਹ ਹੋਇਆ ਨਾ, ਅਸੀਂ ਇੰਨੇ ਦਹਿਸ਼ਤ 'ਚ ਹੈ ਨਾ, ਰਾਤ ਨੂੰ ਨੀਂਦ ਨਹੀਂ ਆਉਂਦੀ ਸਾਨੂੰ। ਬੱਚੇ ਬਾਹਰ ਜਾਂਦੇ ਆ, ਮੇਰੇ ਹਸਬੈਂਡ ਬਾਹਰ ਜਾਂਦੇ ਆ, ਡਰ ਲੱਗਦਾ ਕਿ ਦਿਨੇ ਦੁਪਹਿਰੀ ਜਿਹੜੇ ਗੇਟ ਲਾਹ ਕੇ ਲੈ ਗਏ ਆ, ਰਾਤ ਨੂੰ ਵੀ ਕਿਆ ਪਤਾ, ਡਰ ਤਾਂ ਲੱਗਦਾ ਹੀ ਹੈ ਨਾ।
ਹਾਂ, ਤੇ ਭਰੋਸਾ ਪੁਲਿਸ ਤੇ, ਪੁਲਿਸ ਇੱਦਾਂ ਬੈਠੀ ਹੈ, ਪੁਲਿਸ ਨੂੰ ਕੋਈ ਫਰਕ ਨਹੀਂ ਪੈ ਰਿਹਾ।
ਅਸੀਂ ਕਿਸ ਉਹਦੇ ਤੇ ਬੈਠੇ ਆ।
ਮਤਲਬ ਦੇਖੋ, ਮੈਂ ਤਾਂ ਇਹ ਸੋਚਦਾ ਵੀ ਪੁਲਿਸ ਕਾਹਦੇ ਵਾਸਤੇ ਹੁੰਦੀ ਹੈ? ਪੁਲਿਸ ਲਾਅ ਐਂਡ ਆਰਡਰ, ਉਹਨਾਂ ਨੂੰ ਨਹੀਂ ਪਤਾ।
ਕੁਛ ਨਹੀਂ ਕਰ ਰਹੇ।
ਡੀਸੀ ਤੱਕ ਪਹੁੰਚ ਗਏ, ਉਹਨਾਂ ਨੂੰ ਕੰਪਲਾਈਂਸ ਦਾ ਨਹੀਂ ਪਤਾ ਵੀ ਕੰਪਲਾਈਂਸ ਭਾਈ ਕਿਹਦੀ ਜ਼ਿੰਮੇਵਾਰੀ ਹੈ। ਐਡੀ ਵੱਡੀ ਗੱਲ ਹੋਈ ਹੈ, ਐਡਾ ਵੱਡਾ ਚੀਟਿੰਗ ਦਾ ਮੈਟਰ ਹੈ, ਫਰਾਡ ਦਾ ਮੈਟਰ ਹੈ ਗਿੱਲ ਦਾ, ਐਡੀ ਵੱਡੀ ਗੁੰਡਾਗਰਦੀ ਹੋ ਰਹੀ ਹੈ, ਤੁਸੀਂ ਗੁੰਡਾਗਰਦੀ ਨੂੰ ਬੜਾਵਾ ਦੇ ਰਹੇ ਹੋ। ਇਹ ਗੁੰਡਾਗਰਦੀ ਨੂੰ ਬੜਾ
ਤੁਸੀਂ ਗਿੱਲ ਸਾਹਿਬ ਨਾਲ ਕਦੀ ਆਹ ਵੀ ਗੱਲ ਨਹੀਂ ਕੀਤੀ, ਗਿੱਲ ਸਾਹਿਬ ਮੈਨੂੰ ਇਹ ਗੁੰਡਾਗਰਦੀ ਦਿਖਾ ਰਹੇ ਨੇ, ਮੇਰੇ ਆ ਕੇ ਗੇਟ ਪੱਟ ਰਹੇ ਨੇ?
ਦੱਸ ਪਤਾ ਕੀ ਹੈ, ਇਹ ਹੁਣੇ ਹੋਇਆ ਹੈਗਾ ਤੇ ਅਸੀਂ ਗਿੱਲ ਸਾਹਿਬ ਨਾਲ ਹੁਣ ਸਾਡੀ ਰਾਬਤਾ ਨਹੀਂ ਹੈਗਾ।
ਇਹ ਲੇਟੈਸਟ ਹੀ ਹੋਇਆ, ਪਹਿਲਾਂ ਇਹੋ ਜਿਹਾ ਇਨਸੀਡੈਂਟ ਨਹੀਂ ਹੋਇਆ ਸੀ।
ਗਿੱਲ ਸਾਹਿਬ ਨਾ ਸਾਡੀ ਗੱਲ ਸੁਣਦੇ ਆ, ਕਿਉਂਕਿ ਮੈਂ ਵੀ ਉਹਨਾਂ ਤੇ ਕੇਸ ਪਾਇਆ ਹੋਇਆ, ਮੈਂ ਤੁਹਾਨੂੰ ਦੱਸਿਆ, ਮੈਂ ਉਹਨਾਂ ਤੇ ਹੁਣ FIR ਕਰਨ ਦਾ, ਕਿਉਂਕਿ ਪੁਲਿਸ ਤਾਂ ਹੈਲਪਲੈਸ ਹੈ, DC helpless ਹੈ, ਹੱਥ ਖੜੇ ਸਾਰਿਆਂ ਦੇ। ਸਾਰੇ ਕਹਿੰਦੇ ਵੀ ਭਾਈ ਇੱਧਰ ਕੋਲ ਜਿਹੜੀ ਵੀ ਧੱਕਾਸ਼ਾਹੀ ਹੋ ਰਹੀ ਕਾਮਨ ਬੰਦੇ ਨਾਲ ਹੋਣ ਦਿਓ, ਅਸੀਂ ਤਾਂ ਹੈਲਪ ਕਰਾਂਗੇ ਪਾਵਰ ਵਾਲਿਆਂ ਦੀ, ਅਸੀਂ ਹੈਲਪ ਕਰਾਂਗੇ ਜਿਹੜਾ ਪੈਸੇ ਦੇਊਗਾ, ਅਸੀਂ ਤਾਂ ਸਾਰੇ ਅਨਐਥੀਕਲ ਪ੍ਰੈਕਟਿਸ ਕਰਾਂਗੇ, ਐਥੀਕਲ ਤਾਂ ਕਰਨੀ ਨਹੀਂ, ਕਿਉਂਕਿ ਸੱਚ ਹੈ। ਸੱਚ ਆ ਕੇ ਦੇਖੋ ਇੱਥੇ ਮਾਰੇ ਇੱਥੇ, ਮੈਂ ਤਾਂ ਕਹਿੰਦਾ ਪਹੁੰਚੇ ਇੱਥੇ, ਪਤਾ ਲੱਗੇ ਇਹਨਾਂ ਨੂੰ ਕੀ ਹੁੰਦਾ। ਇੱਕ ਆਮ ਕਾਮਨ ਬੰਦਾ, ਸਾਡੀ ਕਿਆ ਹਾਲਤ ਹੋਈ ਪਈ ਹੈ 8 ਸਾਲ ਤੋਂ।
2017 ਦੇ ਵਿੱਚ ਕਿੰਨੇ ਸਾਲ ਹੋ ਗਏ? 8 ਸਾਲ ਹੋ ਗਏ। ਮੈਂਟਲੀ ਹੈਰੈਸਮੈਂਟ ਕਿੰਨੀ ਹੈ।
ਫਿਰ
ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਮੈਡਮ? ਜੇ ਗਿੱਲ ਸਾਹਿਬ ਵੀਡੀਓ ਇਸ ਵੇਲੇ ਦੇਖ ਰਹੇ ਨੇ, ਕੀ ਕਹਿਣਾ ਚਾਹੋਗੇ ਗਿੱਲ ਸਾਹਿਬ ਨੂੰ?
ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਸੈਟਲਮੈਂਟ ਕਰੋ ਉਹਨਾਂ ਨਾਲ, ਸਾਨੂੰ ਸਾਡੀ ਜਗ੍ਹਾ ਦਾ ਪੂਰਾ ਓਨਰਸ਼ਿਪ ਦਿੱਤੀ ਜਾਏ, ਸਾਨੂੰ ਹੋਰ ਕੁਝ ਨਹੀਂ ਚਾਹੀਦਾ।
ਤੇ ਦੂਜਾ ਇਮੀਡੀਏਟ ਇਹਨਾਂ ਤੇ ਕਾਰਵਾਈ ਕੀਤੀ ਜਾਵੇ, ਜਿਹੜੇ ਆਪ ਦੇ ਮਤਲਬ ਕਿ ਬੜੇ ਖਾਸ ਬਣਾਏ ਹੋਏ ਨੇ, ਗੁੰਡਾਗਰਦੀ ਕਰਕੇ ਗੇਟ ਪੱਟ ਕੇ ਲੈ ਕੇ ਗਿਆ ਤੇ ਇਹ ਧੌਂਸ ਨਾਲ ਕਿ ਮੇਰੀ ਸਰਕਾਰ ਮੇਰਾ ਸਭ ਕੁਝ, ਤੁਸੀਂ ਜਿਹਦੇ ਜੋ ਕਰਨਾ ਕਰ ਲਓ। ਹਰ ਪੁਲਿਸ ਸਾਫ਼, ਪੁਲਿਸ ਬਿਲਕੁਲ ਸਾਫ਼ ਕਹਿੰਦੀ ਕੁਝ ਨਹੀਂ ਕਰ ਸਕਦੇ, ਜੋ ਕਰਨਾ ਤੁਸੀਂ ਦੇਖ ਲਓ।
ਔਰ ਵਾਪਸ ਕੁਝ ਨਹੀਂ ਹੋ ਰਿਹਾ, 20 ਦਿਨ ਹੋ ਗਏ, ਕੁਝ ਨਹੀਂ ਹੋ ਰਿਹਾ, ਕੁਝ ਨਹੀਂ ਹੋ ਰਿਹਾ, ਚੱਕਰ ਮਾਰ।
ਇਹ ਤਸਵੀਰਾਂ ਤੁਸੀਂ ਖਰੜ ਦੀਆਂ ਦੇਖੀਆਂ ਨੇ, ਗਿਲਕੋ ਵੈਲੀ ਸੈਕਟਰ 127 ਤਸਵੀਰਾਂ ਤੁਸੀਂ ਦੇਖ ਰਹੇ ਹੋ। ਇਹ ਆਲੀਸ਼ਾਨ ਕੋਠੀ ਬਣ ਕੇ ਤਿਆਰ ਹੋ ਜਾਂਦੀ ਹੈ, ਜਗ੍ਹਾ ਇਹਨਾਂ ਨੂੰ ਵੇਚ ਦਿੱਤੀ ਜਾਂਦੀ ਹੈ, ਰਜਿਸਟਰੀ ਇਹਨਾਂ ਦੀ ਕਰਾ ਦਿੱਤੀ ਜਾਂਦੀ ਹੈ, ਪਰ ਅਖੀਰ ਦੇ ਵਿੱਚ ਇਹਨਾਂ ਨੂੰ ਪਤਾ ਲੱਗਦਾ ਹੈ ਕਿ ਇਹ ਜਗ੍ਹਾ ਸਾਨੂੰ ਧੋਖੇ ਨਾਲ ਵੇਚੀ ਗਈ ਹੈ। ਜਿਸ ਤੋਂ ਬਾਅਦ ਤਸਵੀਰਾਂ ਤੁਸੀਂ ਇਸ ਵੇਲੇ ਦੇਖ ਰਹੇ ਹੋ, ਇਹੋ ਹੀ ਏਰੀਆ ਹੈ ਸੈਕਟਰ 127 ਗਿਲਕੋ। ਪਹਿਲੇ ਵੀ ਤੁਹਾਨੂੰ ਗਿਲਕੋ ਦੀ ਖਬਰਾਂ ਦਿਖਾ ਚੁੱਕੇ ਹਾਂ ਕਿਸ ਤਰ੍ਹਾਂ ਗਿਲਕੋ ਦੇ ਵੱਲੋਂ ਇੱਕ NRI ਦੇ ਨਾਲ ਫਰਾਡ ਦੇ ਇਲਜ਼ਾਮ ਗਿਲਕੋ ਦੇ ਉੱਤੇ ਲੱਗੇ ਸੀ ਕਿ NRI ਦੇ ਨਾਲ ਧੋਖੇ ਦੇ ਨਾਲ ਉਹਨਾਂ ਨੂੰ ਪਲਾਟ ਵੇਚਿਆ ਗਿਆ। ਪਰ ਹੁਣ ਇਹ ਵੀ ਤਸਵੀਰਾਂ ਗਿਲਕੋ ਵੈਲੀ ਦੀਆਂ ਹੀ ਨੇ। ਮਿਸਟਰ ਗਿੱਲ ਸਾਹਿਬ ਵੀਡੀਓ 'ਚ ਦੇਖ ਰਹੇ ਨੇ, ਦੇਖ ਸਕਦੇ ਹੋ ਕਿਸ ਤਰ੍ਹਾਂ ਪੀੜਤ ਪਰਿਵਾਰ ਇਸ ਵੇਲੇ ਮੁਸ਼ਕਲਾਂ ਦਾ ਸਾਹਮਣਾ ਕਰ ਰਿਹਾ। ਕਰੋੜਾਂ ਰੁਪਏ ਲਗਾ ਕੇ ਉਹਨਾਂ ਨੇ ਆਪਣੀ ਕੋਠੀ ਤਿਆਰ ਕੀਤੀ, ਕਰੋੜਾਂ ਰੁਪਏ ਲਗਾ ਕੇ ਉਹਨਾਂ ਨੇ ਜਗ੍ਹਾ ਖਰੀਦੀ, ਲੱਖਾਂ ਰੁਪਏ ਦੀ ਜਗ੍ਹਾ ਖਰੀਦੀ, ਪਰ ਅਖੀਰ ਦੇ ਵਿੱਚ ਉਹਨਾਂ ਨੂੰ ਕੀ ਮਿਲਦਾ ਹੈ? ਪਤਾ ਲੱਗਦਾ ਹੈ ਕਿ ਇਹ ਜਗ੍ਹਾ ਉਹਨਾਂ ਨੂੰ ਧੋਖੇ ਦੇ ਨਾਲ ਗਲਤ ਵੇਚ ਦਿੱਤੀ ਗਈ ਹੈ।
ਪੁਲਿਸ ਦੇ ਕੋਲ ਜਾਂਦੇ ਨੇ, ਪੁਲਿਸ ਦੇ ਕੋਲ ਵੀ ਨਹੀਂ ਇਹਨਾਂ ਦੀ ਕੋਈ ਸੁਣਵਾਈ ਹੁੰਦੀ। ਪੁਲਿਸ ਦੇ ਉੱਤੇ ਵੀ, ਪੁਲਿਸ ਪ੍ਰਸ਼ਾਸਨ ਦੇ ਉੱਤੇ ਵੀ ਇਹਨਾਂ ਦੇ ਵੱਲੋਂ ਵੱਡੇ ਇਲਜ਼ਾਮ ਇਸ ਵੇਲੇ ਲਗਾਏ ਜਾ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇੱਥੋਂ ਜਗ੍ਹਾ ਸਟਾਰਟ ਹੁੰਦੀ ਹੈ। ਇਹ ਪੂਰੀ ਆਲੀਸ਼ਾਨ ਕੋਠੀ ਇਹਨਾਂ ਦੀ ਹੀ ਹੈ। ਇਹਨਾਂ ਦੇ ਨਾਲ ਵਾਅਦਾ ਕੀਤਾ ਜਾਂਦਾ ਹੈ ਕਿ ਬਾਹਰ ਵਾਲੀ ਜਗ੍ਹਾ ਵੀ ਤੁਹਾਡੀ ਹੈ, ਪਰ ਬਾਅਦ ਦੇ ਵਿੱਚ ਇੱਥੋਂ ਵੀ ਜਿਹੜਾ ਪਬਲਿਕ ਰਸਤਾ ਕੱਢਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਕੈਮਰਾਮੈਨ ਮੋਹਨ ਦੇ ਨਾਲ ਵਿਕਰਮ ਸਹਿਜਪਾਲ, On Air.
ਸਤਿ ਸ਼੍ਰੀ ਅਕਾਲ ਜੀ, ਰਣਜੀਤ ਸਿੰਘ ਗਿੱਲ ਗੱਲ ਕਰ ਰਹੇ?
ਹਾਂਜੀ, ਬੋਲ ਰਿਹਾ ਜੀ।
ਸਰ, ਵਿਕਰਮ ਗੱਲ ਕਰ ਰਿਹਾ On Air news channel ਤੋਂ।
ਕਿੱਥੋਂ ਜੀ?
On Air news channel ਤੋਂ।
ਹਾਂਜੀ ਹਾਂਜੀ, ਵਿਕਰਮ ਜੀ।
ਸਰ, ਇੱਕ ਨਾ ਰੀਸੈਂਟਲੀ ਇੱਕ ਸਾਡੇ ਕੋਲ ਕੇਸ ਆਇਆ ਸੀ ਨਰੇਸ਼ ਜੀ ਦਾ।
ਹਾਂਜੀ।
ਉਹਨਾਂ ਨੂੰ ਸਰ ਤੁਸੀਂ ਕੋਠੀ ਸੇਲ ਕੀਤੀ ਸੀ ਇੱਕ ਗਿਲਕੋ ਵੈਲੀ ਦੇ ਵਿੱਚ।
ਕੀ ਕੀਤੀ ਸੀ?
ਕੋਠੀ ਸੇਲ ਕੀਤੀ ਸੀ ਸਰ।
ਹਾਂਜੀ ਹਾਂਜੀ।
ਤੇ ਸਰ ਉਹਨਾਂ ਦੇ ਵੱਲੋਂ ਸ਼ਾਇਦ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਗਲਤ ਜਗ੍ਹਾ ਸੇਲ ਕੀਤੀ ਆ।
ਨਹੀਂ ਨਹੀਂ ਬ੍ਰਦਰ, ਇਸ ਤਰ੍ਹਾਂ ਸੀ, ਉਹਦਾ ਬਾਅਦ ਚ ਕੋਰਟ ਕੇਸ ਹੋ ਗਿਆ ਸੀ 13 ਸਾਲ ਬਾਅਦ।
ਜੀ।
ਉੱਥੋਂ ਸਟੇ ਹੋਈ ਵੀ ਸੀ ਕੋਰਟ ਦੀ, ਤੇ ਉਹ ਕੋਈ ਨਹੀਂ, ਉਹਨਾਂ ਨੂੰ ਕਿਹਾ ਹੋਇਆ ਵੀ ਅਗਰ ਕੋਈ ਉਹਨਾਂ ਦਾ ਲਾਸ ਹੋਊਗਾ ਤਾਂ ਅਸੀਂ ਜ਼ਿੰਮੇਵਾਰ ਹਾਂ।
ਬਿਲਕੁਲ, ਬਟ ਸਰ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਜਿੰਨਾ ਵੀ ਉਹ ਲੈਂਡ ਹੈਗੀ, ਉਹ ਲਗਾਤਾਰ ਉਹਨਾਂ ਨੂੰ ਪੋਲੀਟੀਕਲ ਪ੍ਰੈਸ਼ਰ ਦੇ ਰਹੇ ਨੇ ਤੇ ਰਣਜੀਤ ਸਿੰਘ ਜੀ ਸਾਡੇ ਨਾਲ ਗੱਲ ਵੀ ਨਹੀਂ ਕਰਦੇ ਹੁਣ। ਉਹਨਾਂ ਦੇ ਵੱਲੋਂ ਇਹ ਗੱਲਾਂ ਕਹੀਆਂ ਜਾ
ਨੋ ਨੋ, ਮੇਰੇ ਪਾਸ ਕਦੇ ਵੀ ਨਹੀਂ। ਦੇਖੋ, ਅਸੀਂ ਉਹਨਾਂ ਨਾਲ ਫੈਸ ਦੇ ਜਿੰਨੇ ਬਾਕੀ ਵੀ ਉੱਥੇ ਪਲੋਟ ਸੀ ਨਾ ਜੀ, ਉਹ ਸਾਰੇ ਅਸੀਂ ਬਾਏ ਬਾਏ ਕਰ ਲਏ।
ਜੀ।
ਸਿਰਫ ਇੱਕ ਕੋਠੀ ਰਹਿੰਦੀ।
ਜੀ।
ਇਹਨਾਂ ਨੂੰ ਵੀ ਕਿਹਾ ਵੀ ਜੋ ਵੀ ਤੁਹਾਡਾ ਪਲੋਟ ਦਾ ਰੇਟ ਹੈ, ਜੋ ਤੁਹਾਡਾ ਕੰਸਟਰਕਸ਼ਨ ਦਾ ਰੇਟ ਹੈ, ਅਗਰ ਤੁਸੀਂ ਦੇਖੋ ਗਏ ਵੇ ਤਾਂ ਕੋਰਟ ਹੈ, ਪਰ ਜੇ ਤੁਸੀਂ ਨਹੀਂ ਵੇਟ ਕਰਨੀ ਤੇ ਅਸੀਂ ਫਿਰ ਵੀ ਤਿਆਰ ਹਾਂ, ਤੁਸੀਂ ਪੇਮੈਂਟ ਲੈ ਲਓ।
ਜੀ। ਬਿਲਕੁਲ, ਤੁਸੀਂ ਪੇਮੈਂਟ ਦੇਣ ਦੇ ਲਈ ਉਹਨਾਂ ਨੂੰ ਤਿਆਰ ਹੋ?
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਰੈਡੀ।
ਬਿਲਕੁਲ, thank you sir ਤੁਹਾਡਾ ਬਿਆਨ ਸੁਣ।
ਹਾਂਜੀ, ਅਸੀਂ ਕੋਈ ਨਹੀਂ, ਸਾਡੇ ਪਰਿਵਾਰ ਹੈ। ਚਲੋ ਇਹ ਜ਼ਮੀਨਾਂ ਨੇ, ਕਈ ਵਾਰੀ ਬਾਅਦ 'ਚ ਇਹਦਾ 13 ਸਾਲ ਬਾਅਦ ਇਹਦਾ ਕੇਸ ਉਹ ਹੋ ਗਿਆ ਸੀ, ਉਹ ਕੋਰਟ ਚਲੇ ਗਏ ਸੀ।
ਹਾਂਜੀ, 2019 20 ਦੇ ਵਿੱਚ, 20 ਦੇ ਵਿੱਚ ਇਹਨਾਂ ਦੇ ਵੱਲੋਂ ਤੁਹਾਡੇ ਤੇ, ਹਾਂਜੀ, FIR ਕਰਾਈ ਗਈ ਇਹਨਾਂ ਦੇ ਵੱਲੋਂ 2020 ਦੇ ਵਿੱਚ ਕਿ ਸਾਡੀ।
ਹਾਂ, 2017 ਦੀ ਗੱਲ ਹੈ, 2017। ਹਾਂਜੀ ਹਾਂਜੀ, ਕੋਈ ਨਹੀਂ ਜੀ, ਉਹਨਾਂ ਦਾ ਇੱਕ ਪੈਸੇ ਦਾ ਲੋਸ ਨਹੀਂ ਹੋਊਗਾ। ਅਗਰ ਉਹਨਾਂ ਨੂੰ ਹੈ ਸਾਤੋਂ ਭਾਵੇਂ ਅੱਜ ਦਾ ਜੋ ਮਾਰਕੀਟ ਰੇਟ ਆ ਸਾਤੋਂ ਪੇਮੈਂਟ ਲੈ ਲੈਣ ਜਾਂ ਉਹ ਵੇਟ ਕਰ ਲੈਣ ਜੀ।
ਸਰ, ਆਪਣਾ ਤੁਹਾਡੇ ਜਿਹੜੇ ਨੇਬਰ ਦੇ ਵੱਲੋਂ ਤੁਹਾਡੇ ਉੱਤੇ ਆਪਣਾ ਇਲਜ਼ਾਮ ਲਗਾਏ ਜਾ ਰਹੇ ਨੇ ਦੇ ਵੱਲੋਂ,
ਹਾਂਜੀ, ਕਾਹਦੇ ਇਲਜ਼ਾਮ ਸਰ?
ਉਹਨਾਂ ਦੇ ਵੱਲੋਂ ਉਹਨਾਂ ਦੇ ਵੱਲੋਂ ਸਰ ਕਿਹਾ ਜਾ ਰਿਹਾ ਕਿ ਤੁਸੀਂ ਉਹਨਾਂ ਦੇ ਘਰ ਦਾ ਗੇਟ ਪੱਟਿਆ, ਉੱਥੋਂ ਦੀ ਰਾਸਤਾ ਕੱਢਣ ਦੀ ਕੋਸ਼ਿਸ਼ ਕੀਤੀ ਗਿਲਕੋ ਵਾਲਿਆਂ ਦੇ ਨਾਲ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਗਿਲਕੋ ਵਾਲਿਆਂ ਦੇ ਨਾਲ ਉਹਨਾਂ ਨੇ ਫਰੋਡ, ਉਹਨਾਂ ਦੇ ਨਾਲ ਫਰੋਡ ਕੀਤਾ ਗਿਲਕੋ ਵਾਲਿਆਂ ਨੇ।
ਸਰ, ਮੈਂ ਨਾ ਗਿਲਕੋ 'ਚ ਕੰਮ ਕਰਦਾ, ਨਾ ਮੈਨੂੰ ਗਿਲਕੋ ਵਾਲਿਆਂ ਦਾ ਪਤਾ ਹੈ ਕੁਛ। ਫਰਾਡ ਕੀਤਾ ਗਿਲਕੋ ਵਾਲਿਆਂ ਨਾਲ ਗੱਲ ਕਰਨ ਸਰ, ਫਿਰ ਉਹ ਮੇਰੇ ਨਾਲ ਕਾਹਤੇ ਗੱਲ ਕਰ ਰਹੇ ਹੈ?
ਓਕੇ। ਨਹੀਂ, ਉਹਨਾਂ ਦੇ ਵੱਲੋਂ ਤੁਹਾਡੇ ਉੱਤੇ, ਅਸੀਂ ਤੇ ਤੁਹਾਡਾ ਪੱਖ ਲੈਣ ਦੇ ਲਈ ਸਰ ਤੁਹਾਨੂੰ ਕਾਲ ਕੀਤੀ ਆ। ਉਹਨਾਂ ਦੇ ਵੱਲੋਂ ਤੁਹਾਡੇ ਉੱਤੇ ਕਿਹਾ ਜਾ ਰਿਹਾ ਕਿ ਤੁਹਾਡੇ ਵੱਲੋਂ ਉਹਨਾਂ ਦੇ ਘਰ ਦਾ ਗੇਟ ਪੱਟਿਆ ਗਿਆ, ਉਹਨਾਂ ਦੀ ਗੱਡੀ ਭੰਨੀ ਗਈ ਹੈ ਤੇ ਸਿਆਸੀ ਦਬਾਅ ਦੇ ਹੇਠ ਇਹ ਸਾਰਾ ਕੁਝ ਕੀਤਾ ਜਾ ਰਿਹਾ।
ਸਰ, ਮੈਂ ਕਿਉਂ ਐਵੇਂ ਦਾ ਕੁਛ ਵੀ ਕਰਨਾ? ਗਲਤ ਇਲਜ਼ਾਮ ਹੈ ਸਰ, ਜਿਹਨੇ ਵੀ ਲਾਏ ਹੈ ਤੁਹਾਡੇ ਕੋਲ ਇਹ ਇਲਜ਼ਾਮ।
ਤੁਹਾਡੇ ਨੇਬਰਸ ਹੀ ਨੇ ਨਰੇਸ਼ ਜੀ, ਗਿਲਕੋ ਵੈਲੀ।
ਨਹੀਂ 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 ਸਰ, ਬਿਲਕੁਲ ਬੇਬੁਨਿਆਦ ਗਲਤ ਇਲਜ਼ਾਮ ਹੈ ਸਰ। ਮੈਂ ਨਾ ਇਹੋ ਜਿਹਾ ਕਦੇ ਕੋਈ ਕੰਮ ਕਰਿਆ, ਬਿਲਕੁਲ ਗਲਤ ਜਿਹੜਾ ਹੈਗਾ ਨਾ।
ਓਕੇ। ਅੱਛਾ।
ਹਾਂਜੀ ਹਾਂਜੀ।
ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਉੱਧਰੋਂ ਦੀ ਮੈਪ ਦੇ ਉੱਤੇ ਰਸਤਾ ਇੱਧਰੋਂ ਬੰਦ ਆ, ਤੁਸੀਂ ਉੱਧਰੋਂ ਰਸਤਾ ਕੱਢਣ ਦੀ ਟਰਾਈ ਕੀਤੀ ਉਹਨਾਂ ਦੇ ਘਰ ਦੇ ਬਾਹਰ।
ਇਹਨਾਂ ਨਹੀਂ ਨਹੀਂ ਸਰ, ਇਹ ਗੱਲ ਪਤਾ ਕੀ ਹੈ, ਥੋੜੇ ਜਿਹੇ ਦਿਨਾਂ 'ਚ ਨਰੇਸ਼ ਜਿਹੜੇ ਹੈਗੇ ਨਾ, ਉਹਨੂੰ ਜਿਹੜੀ ਕੋਠੀ 'ਚ ਰਹਿ ਰਹੇ ਹੈਗੇ ਆ, ਉਹ ਕੋਠੀ ਉਹਨਾਂ ਦੀ ਨਹੀਂ, ਜਗ੍ਹਾ ਮੇਰੀ ਹੈ ਉਹ।
ਹਾਂਜੀ ਹਾਂਜੀ। ਓਕੇ।
ਤੇ ਉਹ ਕੁਛ ਦਿਨਾਂ 'ਚ ਕੋਰਟ ਵੱਲੋਂ ਖਾਲੀ ਕਰਾਈ ਜਾਣੀ ਹੈ ਤੇ ਇਹਨਾਂ ਨੂੰ ਪਤਾ ਹੁਣ ਇਹ ਇਸ ਤਰ੍ਹਾਂ ਪੈਂਤਰੇ ਅਪਣਾ ਰਹੇ ਆ ਜਿਹਦੇ ਨਾਲ ਮੈਨੂੰ ਮਤਲਬ ਇਹ ਬਚ ਸਕਣ ਜਾਂ ਟਾਰਗੇਟ ਕਰ ਸਕਣ।
ਅੱਛਾ।
ਇਹ ਜਿਹੇ ਇਹ ਗੱਲਾਂ ਦਾ ਨਾ ਕੋਈ ਗੱਲ ਹੈ ਜੀ ਐਵੇਂ ਦੀ।
ਓਕੇ ਓਕੇ।
ਇਹਨਾਂ ਨੂੰ, ਨਰੇਸ਼ ਜੀ ਨੂੰ ਤੁਸੀਂ ਪੁੱਛ ਸਕਦੇ ਹੋ ਕਿ ਕਿਆ ਜਿਹੜੀ ਕੋਠੀ ਤੁਸੀਂ ਵਿੱਚ ਰਹਿ ਰਹੇ ਹੋ, ਪਹਿਲਾਂ ਵੀ ਇਹਨਾਂ ਦੇ ਨਾਲ ਪਲਾਟਾਂ ਦਾ ਕਬਜ਼ਾ 6/10/2020 ਨੂੰ ਕੋਰਟ ਵੱਲੋਂ ਮੈਨੂੰ ਦਵਾਇਆ ਜਾ ਚੁੱਕਿਆ ਹੈ।
ਠੀਕ ਹੈ ਸਰ। ਜੀ ਜੀ। ਅੱਛਾ।
ਉਹਦੀ ਰਿਪੋਰਟ ਮੇਰੇ ਕੋਲ ਹੈ। ਮਾਨਯੋਗ ਗਰੀਮਾ ਗੁਪਤਾ ਜੀ ਜੱਜ ਸਾਹਿਬ ਦੀ ਅਦਾਲਤ ਨੇ ਖਰੜ ਵੱਲੋਂ ਸਾਨੂੰ ਕੋਰਟ ਵੱਲੋਂ ਆਰਡਰ ਹੋਏ ਸੀਗੇ, ਕਾਨੂੰਗੋ ਪਟਵਾਰੀ ਸਾਹਿਬ ਨੇ ਸਾਨੂੰ ਕਬਜ਼ਾ ਦਵਾ ਦਿੱਤਾ ਤੇ ਪੁਲਿਸ ਜਿਹੜੀ ਮਦਦ ਦੀ ਲੋੜ ਜਿਹੜੀ ਸੀਗੀ, ਇਹਨਾਂ ਨੇ ਉਸ ਟਾਈਮ ਕੋਠੀਆਂ ਦਾ ਕਬਜ਼ਾ ਦੇਣ ਤੋਂ ਇਨਕਾਰ ਕਰਤਾ ਸੀਗਾ।
ਹੂੰ। ਅੱਛਾ। ਓਕੇ, ਤੇ ਇਹ ਗਿਲਕੋ ਵਾਲਿਆਂ ਨੇ ਇਹਨਾਂ ਨੂੰ ਫਿਰ ਕਿੱਦਾਂ ਵੇਚਤੀ ਤੁਹਾਡੀ ਜਗ੍ਹਾ?
ਸਰ, ਗਿਲਕੋ ਨਾਲ ਤੁਸੀਂ ਗੱਲ ਕਰੋ, ਮੈਂ ਤਾਂ ਜਿਹੜੀ ਆਪਣੀ ਗੱਲ ਤੁਹਾਨੂੰ ਦੱਸ ਸਕਦਾ।
ਅੱਛਾ।
ਮੈਂ ਹੁਣ ਉਹਨਾਂ ਨੇ ਕਿਸ ਤਰ੍ਹਾਂ ਵੇਚੀ, ਦੇਖੋ ਗਿਲਕੋ ਔਰ ਇਹਨਾਂ ਦਾ ਕੋਈ ਮੈਟਰ ਹੋਊਗਾ, ਮੇਰਾ ਕਿਆ ਮੈਟਰ ਹੈ ਉਹਦੇ ਵਿੱਚ?
ਨਹੀਂ, ਜਦੋਂ ਉਹਨਾਂ ਨੇ ਜਗ੍ਹਾ ਸਰ ਖਰੀਦੀ, ਜਦੋਂ ਉਸ ਦੇ ਉੱਤੇ ਮਕਾਨ ਬਣ ਰਿਹਾ ਸੀ, 2.5 ਤੋਂ 3 ਕਰੋੜ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਸੀ ਮਕਾਨ ਲਾ ਕੇ ਬਣਾਇਆ ਵਾ, ਤੇ ਤੁਸੀਂ ਜਦ ਮਕਾਨ ਬਣ ਰਿਹਾ ਸੀ ਤੁਸੀਂ ਉਦੋਂ ਨਹੀਂ ਕੋਈ ਓਬਜੈਕਸ਼ਨ ਕੀਤੀ
ਹੂੰ ਹੂੰ ਹੂੰ। ਕਿਸ ਚੀਜ਼ ਦੀ ਸਰ?
ਕਿ ਮੇਰੀ ਜਗ੍ਹਾ ਦੇ ਉੱਤੇ ਇਹ ਮਕਾਨ ਬਣ ਰਿਹਾ ਵਾ?
ਸਰ, ਡੇਟ ਆਫ ਨੌਲੇਜ ਤੋਂ ਆਬਜੈਕਸ਼ਨ ਹੋਇਆ ਕਰਦੀ ਹੈ। ਸਾਨੂੰ 2016 ਦੇ ਵਿੱਚ, ਮਈ 2016 ਦੇ ਵਿੱਚ ਜਦੋਂ ਪਤਾ ਲੱਗਿਆ, ਉਸ ਤੋਂ ਬਾਅਦ ਅਸੀਂ ਆਬਜੈਕਸ਼ਨ ਕੀਤੀ। ਉਸ ਤੋਂ ਪਹਿਲਾਂ ਤਾਂ ਮਤਲਬ ਇਹ ਅਨਕੰਪਲੀਟ ਸੀਗਾ ਮਕਾਨ, ਇਹਨਾਂ ਨੂੰ ਪਤਾ ਹੀ ਹੈ। ਆਬਜੈਕਸ਼ਨ ਜਦ ਤੋਂ ਕੇਸ ਚੱਲਦਾ, ਉਸ ਤੋਂ ਨਾਲ ਦੀ ਨਾਲ ਹੀ ਅਸੀਂ 2015 ਤੋਂ ਸਾਨੂੰ ਪਤਾ ਲੱਗਿਆ ਸੀ ਮਈ ਦੇ ਵਿੱਚ, ਤੇ 2016 ਤੋਂ ਇਹਨਾਂ ਨੂੰ ਪਾਰਟੀ ਬਣਾਇਆ ਹੋਇਆ ਕੇਸ ਦੇ ਵਿੱਚ, ਕੇਸ ਵਕੀਲ ਕਰਿਆ ਹੋਇਆ, ਸਾਰਾ ਕੁਝ ਪਤਾ ਇਹਨਾਂ ਨੂੰ।
ਓਕੇ।
ਇਹ ਤਾਂ ਹੁਣ ਮਤਲਬ ਇਦਾਂ ਦੀ ਗੱਲ ਕਰ ਰਹੇ ਆ ਕਿ ਮੈਨੂੰ ਪਤਾ ਨਹੀਂ। ਇਹਨਾਂ ਦਾ ਤਾਂ ਹੁਣ ਮਕਾਨ ਖਾਲੀ ਹੋਣਾ ਹੈ, ਤਾਂ ਕਰਕੇ ਝੂਠੇ ਐਲੀਗੇਸ਼ਨ ਜਿਹੜੇ ਮੇਰੇ ਤੇ ਲਾ ਰਹੇ ਆ ਇਹ ਜੀ।
ਠੀਕ ਹੈ ਸਰ, ਤੇ ਤੁਸੀਂ ਹੋਰ ਕੁਝ ਕਹਿਣਾ ਚਾਹੋਗੇ ਇਸ ਮਾਮਲੇ ਬਾਰੇ?
ਮੈਂ ਕਿਆ ਕਹਿਣਾ ਸਰ, ਮੈਂ ਤਾਂ ਮਾਨਯੋਗ ਅਦਾਲਤ ਦੇ ਹੁਕਮਾਂ ਦੇ ਨਾਲ ਚੱਲਣ ਵਾਲਾ ਬੰਦਾ ਹਾਂ ਜੀ। ਇੰਨੇ ਸਾਲਾਂ 'ਚ ਨਹੀਂ ਮੈਂ ਕੋਈ ਗਲਤ ਕੰਮ ਕਰਿਆ, ਮੈਂ ਕਿਉਂ ਗਲਤ ਕੰਮ ਕਰਨਾ ਸਰ?